ਚਲੋ ਜੀ, ਆਪਾਂ ਤੇ ਹੋ ਗਏ ਤਿਆਰ। ਆਹ ਸੂਟ ਸੋਹਣਾ ਆਹ ਹੀ ਲੈ ਜਾਂਦੀ ਹਾਂ ਮੰਜੂ ਵਾਸਤੇ। ਕਿੰਨੇ ਟਾਈਮ ਬਾਅਦ ਮਿਲੀ ਅੱਜ ਮੈਨੂੰ। ਹਾਏ, ਸਾਰੇ ਬਦਲ ਹੀ ਗਏ ਆ ਇੱਕ ਕਿਸਮ ਦੇ। ਸਕੂਲ ਪੜ੍ਹਦੇ ਸਾਂ ਇਕੱਠੇ ਇੱਕ ਕਲਾਸ ਵਿੱਚ, ਕਿੰਨੇ ਅੱਛੇ ਦਿਨ ਸਨ ਨਾ ਉਹ, ਹੈ ਨਾ? ਇਹ ਤੇ ਸ਼ੁਕਰ ਉਸ ਦਿਨ ਮੰਡੀ ਮੈਂ ਵੀ ਸਬਜ਼ੀ ਲੈਣ ਚਲੀ ਗਈ ਤੇ ਉਹ ਵੀ ਚਲੀ ਗਈ, ਉੱਥੇ ਸਾਡਾ ਟਾਕਰਾ ਹੋ ਗਿਆ। ਸੱਚੀ ਗੱਲ ਹੈ, ਸਕੂਲ ਦੀਆਂ ਸਾਰੀਆਂ ਗੱਲਾਂ ਯਾਦ ਆਣੀਆਂ ਨੇ। ਚਲੋ ਨਿਕਲਾਂ ਟਾਈਮ ਨਾਲ, ਫਿਰ ਸ਼ਾਮ ਸ਼ਾਮ ਨੂੰ ਆਵਾਂਗੀ, ਅੱਜ ਪਹਿਲੇ ਨਹੀਂ ਆਣਾ। ਸਾਰੀਆਂ ਗੱਲਾਂ ਬਾਤਾਂ।
ਸਿਮਰਨ ਭੈਣ ਜੀ,
ਜਸਵੀਰ ਭੈਣ ਜੀ ਆਏ। ਆ ਜਾਓ, ਮੈਂ ਅੰਦਰ ਹੀ ਜੇ ਲੰਘ ਆਓ।
ਨੀ ਨੀ ਕਿਹੜੀ ਖੁੱਡ ਚ ਵੜੀ ਆ?
ਹਾਏ ਹਾਏ, ਆ ਵੇਖੋ ਕਮਰੇ 'ਚ ਖਲੋਤੀ ਆ, ਖੁੱਡ 'ਚ ਨਹੀਂ ਹੈਗੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨੀ ਮੈਂ ਤਾਂ ਲੰਘ ਹੀ ਆਣਾ, ਪੇਕੇ ਚੱਲੀ ਆ?
ਓਏ ਰੱਬਾ, ਤੂੰ ਮੈਨੂੰ ਪੇਕੇ ਭੇਜ ਕੇ ਰਾਜੀ ਰੋਜ਼ ਹੀ।
ਉਹ ਨਹੀਂ ਆ, ਬੈਗ ਤਿਆਰ ਕਰਨ ਡਈ ਆ।
ਮੈਨੂੰ ਨਾ ਮੇਰੀ ਇੱਕ ਸਹੇਲੀ ਮਿਲ ਗਈ ਉਸ ਦਿਨ, ਮੇਰੇ ਨਾਲ ਕਲਾਸ 'ਚ ਪੜ੍ਹਦੀ ਸੀ, ਅਸੀਂ ਇਕੱਠੀ।
ਅੱਛਾ, ਮੈਂ ਕਿਹਾ ਨਵੀਂ ਸਹੇਲੀ ਬਣਾ ਲਈ ਹੁਣ, ਪੁਰਾਣੀਆਂ ਸਹੇਲੀਆਂ ਯਾਨੀ ਕਿ ਭੁੱਲ ਜਾਣੀਆਂ।
ਹਾਏ, ਤੂੰ ਤੂੰ ਤੇ ਮੇਰੀ ਜਾਨ ਹੈ, ਜਾਨ ਨੂੰ ਕੋਈ ਭੁੱਲ ਸਕਦਾ? ਸਰੀਰ ਤੋਂ ਵੱਧ ਜਾਨ ਹੋ ਸਕਦੀ? ਨਹੀਂ ਹੋ ਸਕਦਾ।
ਹਾਂ, ਅੱਛਾ,
ਤੇ ਉਹ ਨਾ ਮੰਡੀ ਗਈ ਸਬਜ਼ੀ ਲੈਣ ਰਾਹੁਲ ਨਾਲ, ਤੇ ਉਹ ਮੈਨੂੰ ਮਿਲ ਗਈ। ਉਹ ਮੈਨੂੰ ਐ ਵੇਖਣ ਲੱਗ ਪਈ ਤੇ ਮੈਂ ਵੀ ਵੇਖਣ। ਕਹਿੰਦੀ ਤੂੰ ਸਿਮਰਨ ਨਹੀਂ? ਮੈਂ ਕਿਹਾ ਤੂੰ ਮੰਜੂ ਨਹੀਂ?
ਹਾਂ।
ਤੇ ਉੱਥੇ ਸੀ, ਆਏ ਹਾਏ, ਇੰਨੇ ਸਾਲਾਂ ਬਾਅਦ ਮਿਲੀਆਂ ਵਾ। ਉਹ ਵੀ ਇੱਥੇ ਹੀ ਵਿਆਹੀ ਤੇ ਮੈਂ ਵੀ ਇੱਥੇ ਹੀ।
ਨੀ ਮੇਰੀ ਗੱਲ ਸੁਣ, ਹੁਣ ਇਹਨਾਂ ਹਾਲਤਾਂ ਵਿੱਚ ਸਹੇਲੀ ਨੇ ਪਛਾਣ ਲਿਆ ਤੈਨੂੰ?
ਹੋਰ ਲੈ, ਕਹਿੰਦੇ ਦਿਲਾਂ ਨੂੰ ਦਿਲਾਂ ਦੀ ਤਾਂਘ ਹੁੰਦੀ ਏ, ਤੇ ਉਹਨੇ ਭੁੱਲਦਾ ਤੂੰ ਤੇ ਹੁਣ ਮੈਂ ਥੋੜੇ ਸਾਲ ਦੂਰ ਚਲੀ, ਤੂੰ ਮੈਨੂੰ ਭੁੱਲ ਜਾਏਂਗੀ?
ਨਹੀਂ ਭੁੱਲਣਾ ਥੋੜਾ। ਮੇਰੀ ਗੱਲ ਸੁਣ, ਯਾਨੀ ਕਿ ਤੂੰ ਆਪਣੀ ਸਹੇਲੀ ਵੱਲ ਚੱਲੀ ਹੁਣ?
ਦੱਸ, ਕੋਈ ਕੰਮ ਸੀ?
ਕੰਮ ਇਹ ਸੀ ਕਿ ਨੂੰਹ ਤੇ ਪੁੱਤ ਮੇਰੇ ਗਏ ਬਾਜ਼ਾਰ ਸਮਾਨ ਲੈਣ, ਉਧਰੋਂ ਦੀ ਉਧਰ ਗਾਂਹ ਚੱਲ ਗਏ ਤੇ ਚਾਬੀ ਗਈ ਘਰ ਦੀ ਉਹਨਾਂ ਕੋਲ, ਤੇ ਉਹਨਾਂ ਨੂੰ ਇਹ ਭੁਲੇਖਾ ਲੱਗ ਗਿਆ ਕਿ ਦੂਜੀ ਚਾਬੀ ਮੰਮੀ ਕੋਲ ਹੈਗੀ ਆ, ਤੇ ਮੈਂ ਉਹਨਾਂ ਦੇ ਆਣਾ ਸ਼ਾਮ ਨੂੰ।
ਹਾਂ ਹਾਂ,
ਤੇ ਮੈਂ ਤਾਂ ਸੋਚਿਆ ਸੀ ਸਿਮਰਨ ਵੀ ਵਿਹਲੀ ਹੁੰਦੀ, ਨੂੰਹ ਪੋਤੇ ਤੇ ਨੌਕਰੀ ਚਲ ਜਾਂਦੇ ਆ ਤੇ ਰੰਦੀ ਵਿਹਲੀ, ਤੇ ਚੱਲ ਮੈਂ ਉਹਦੇ ਕੋਲ ਦਿਹਾੜੀ ਲਾ ਆਉਂਦੀ ਆ, ਸਵੇਰੇ ਬੈਠਾਂਗੀ ਤੇ ਸ਼ਾਮ ਨੂੰ ਆਵਾਂਗੀ ਮੈਂ। ਹੁਣ ਦੱਸ, ਹੁਣ
ਤੇਰੀ ਟੈਨਸ਼ਨ, ਓਏ ਹੋਏ, ਤੇਰੀ ਟੈਨਸ਼ਨ ਵਾਲੀ ਕਿਹੜੀ ਗੱਲ ਹੈ? ਚੱਲ ਆਪਾਂ ਦੋਨੋਂ ਚੱਲਦੀਆਂ, ਗੱਪਾਂ ਮਾਰਦੀਆਂ ਜਾਵਾਂਗੇ, ਗੱਪਾਂ ਮਾਰਦੀਆਂ ਆਵਾਂਗੇ। ਨਾਲ ਉੱਥੇ ਚੱਲਦੇ, ਨਾਲ ਤੇ ਮੇਰੀ ਸਹੇਲੀ ਨੂੰ ਮਿਲ ਕੇ ਆਈ, ਬੜੀ ਚੰਗੀ ਆ।
ਬੁਰਾ ਤਾਂ ਨਹੀਂ ਲੱਗੂਗਾ?
ਹਾਏ ਹਾਏ, ਬੁਰਾ ਕਿਉਂ ਲੱਗੇ? ਬੁਰਾ ਮੰਨਣ ਵਾਲੀ ਨਹੀਂ ਹੈਗੀ, ਉਹ ਦਸਾਂ ਨੂੰ ਅੰਦਰ ਬੁਲਾ ਕੇ ਬਿਠਾਉਂਦੀ ਹੈ। ਤੂੰ ਚੱਲ ਚੱਲ ਮੇਰੇ ਨਾਲ, ਚੱਲ ਆਪਾਂ ਦੋਨੋਂ ਇਕੱਠੀਆਂ ਚੱਲਦੀਆਂ।
ਚੱਲ ਚੱਲ ਤੁਰ।
ਆਹੋ,
ਚਾਹ ਤਾਂ ਵੈਸੇ ਮੈਂ ਤੇਰੇ ਹੱਥ ਦੀ ਪੀਣੀ ਸੀ, ਹੁਣ ਤੇਰੀ ਸਹੇਲੀ ਦੇ ਹੱਥ ਦੀ ਚਾਹ ਪੀਵਾਂਗੇ।
ਚੱਲ ਕੋਈ ਨੀ, ਆਪਾਂ ਆ ਕੇ ਘਰ ਫਿਰ ਚਾਹ ਬਣਾ ਲਾਂਗੇ ਯਾਰ, ਚਾਹ ਦੀ ਕਿਹੜੀ ਗੱਲ ਹੈ।
ਚੱਲ ਠੀਕ ਹੈ, ਠੀਕ ਹੈ, ਚੱਲ ਚੱਲ। ਵੇਖ ਲੈ ਭੈਣਾ, ਮੇਰੇ ਕੋਲ ਕੋਈ ਪਰਸ ਪੁਰਸ ਪੈਸਾ ਧੇਲਾ ਨਹੀਂ ਹੋਏਗਾ ਕੱਲ ਨੂੰ ਫਿਰ ਹਨਾ, ਕਿਰਾਇਆ ਕਰੂਆ ਤੈਨੂੰ ਪਤਾ।
ਨਹੀਂ ਤੂੰ ਚੁੱਪ ਕਰ, ਐਵੇਂ ਦੀ ਗੱਲਾਂ ਮੇਰੇ ਨਾਲ ਨਾ ਤੂੰ ਕਰਿਆ ਕਰ। ਚੱਲ ਤੁਰ, ਹਾਂ ਚੱਲ।
ਚੱਲ ਚੱਲ ਚੱਲ। ਆ ਆ ਕੀ ਲਿਆਈ?
ਹਾਂ, ਇਹ ਮੈਂ ਉਹਦੇ ਵਾਸਤੇ ਸੂਟ ਲੈ ਕੇ ਚੱਲੀ ਹਾਂ, ਇੰਨੇ ਟਾਈਮ ਬਾਅਦ ਮਿਲੀ ਹੈ, ਸੂਟ ਲੈ ਕੇ ਜਾਵਾਂ।
ਚੱਲ।
ਨਹੀਂ, ਤੈਨੂੰ ਵੀ ਲੈ ਦਾਂਗੀ ਸੂਟ, ਤੂੰ ਟੈਨਸ਼ਨ ਨਾ ਲੈ।
ਕਿੰਨੇ ਕਿੰਨੇ ਦਾ ਆਇਆ ਸੂਟ?
ਕ- ਜਦੋਂ ਕਿਸੇ ਨੂੰ ਅਸੀਂ ਗਿਫਟ ਦਿੰਦੇ ਆ ਨਾ, ਉਹਦਾ ਰੇਟ ਨਹੀਂ ਪੁੱਛੀਦਾ, ਨਾ ਰੇਟ ਦੱਸੀਦਾ।
ਹਾਂ,
ਇਹ ਇੱਕ ਪਿਆਰ ਹੁੰਦਾ ਹੈ।
ਚੱਲ ਆ ਜਾ, ਆ ਜਾ ਸਾਡੀ ਗਲੀ ਦੀ ਸਿਆਣੀ।
ਹਾਂ ਚੱਲ, ਆਹ ਚੱਲ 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 ਚੱਲ।
ਏ, ਮੇਰੀ ਬਚਪਨ ਦੀ ਸਹੇਲੀ,
ਦੇਖ ਲੈ ਕਿੰਨੇ ਟਾਈਮ ਬਾਅਦ ਮਿਲੇ ਆ ਅਸੀਂ ਮੰਜੂ।
ਦਿਲ ਖੁਸ਼ ਹੋ ਗਿਆ ਜੇ।
ਆ ਵੀ ਸਹੇਲੀ ਹੈ ਸਾਡੀ।
ਹਾਏ, ਸਹੇਲੀ ਨਹੀਂ, ਸਾਡੀ ਭੈਣ ਹੈ ਜੀ।
ਹਾਂ ਲੈ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੈਠੋ ਬੈਠੋ ਬੈਠੋ।
ਹਾਂਜੀ ਹਾਂਜੀ।
ਹਾਏ, ਤੁਹਾਨੂੰ ਦੇਖ ਕੇ ਤੁਸੀਂ ਤੇ ਜਰਾ ਨਹੀਂ ਬਦਲੇ। ਮੈਂ ਸਗੋਂ ਬਦਲ ਗਈ ਹਾਂ, ਤੁਸੀਂ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਹੀ ਜੇ।
ਉਵੇਂ ਤੂੰ ਵੀ ਨਹੀਂ ਬਦਲੀ, ਤੂੰ ਵੀ ਉਦਾਂ ਦੀ ਉਦਾਂ ਹੀ ਹੈ।
ਅੱਛਾ।
ਆਹੋ ਵੇਖ ਲੈ, ਮਿਲਣ ਦਾ ਢੰਗ ਸਾਰਾ ਕੁਝ ਉਵੇਂ ਹੀ ਹੁੰਦਾ ਹੈ।
ਬਿਲਕੁਲ।
ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਜਸਵੀਰ ਕਿ ਮੇਰੀ ਸਹੇਲੀ ਬਹੁਤ ਚੰਗੀ ਹੈ।
ਇੰਜ ਕਰ, ਇਹ ਸਬਜ਼ੀ ਲੱਦੀ ਤੈਨੂੰ ਮਿਲੀ ਨਾ ਮੰਡੀ 'ਚ, ਇੱਕ ਵਾਰੀ ਫੇਰ ਮੰਡੀ ਚਲ ਜਾ, ਕੀ ਪਤਾ ਹੋਰ ਸਹੇਲੀ ਮਿਲ ਜਾਵੇ।
ਹਾਏ,
ਆਏ ਰੱਬਾ,
ਮੈਨੂੰ ਤੇ ਸਬਜ਼ੀ ਲੈਣੀ ਨਹੀਂ ਆਂਦੀ ਸੀ, ਜਾਚ ਇਹਨਾਂ ਨੇ ਸਿਖਾਈ। ਇਹ ਤੇ ਭਾਈ ਨਾਲ ਲੜ ਪਏ ਸਗੋਂ, ਕਹਿੰਦੇ ਇਸ ਤਰ੍ਹਾਂ ਨਹੀਂ, ਏਦਾਂ ਦੇ ਸਬਜ਼ੀ ਇਹਨਾਂ ਨੂੰ।
ਹੋਰ ਉਹ ਇਹਨੂੰ ਮੇਥੀ ਏਡੀ ਸਾਰੀ ਗਲੀ ਵੀ ਫੜਾਵੇ ਤੇ ਇਹ ਲੈ ਕੇ ਵਿੱਚ ਲਿਫਾਫੇ ਹੀ ਪਾਈ ਜੇ। ਮੈਂ ਕਿਹਾ ਜਦੋਂ ਮੇਰੀ ਸ਼ਕਲ ਵੇਖੀ, ਮੈਂ ਕਿਹਾ ਮੈਂ ਕਿਹਾ ਤੁਸੀਂ ਗਲਤ ਚੀਜ਼ ਦੇ ਰਹੇ ਹੋ ਉਹਨੂੰ। ਸੇ ਇਹ ਕਹਿੰਦੀ, ਇਹਨੇ ਇੰਝ ਪਿੱਛੇ ਮੁੜ ਕੇ ਵੇਖ ਲਿਆ ਤੇ ਮੈਂ ਵੀ
ਵੇਖ ਲਾ, ਤੁਹਾਡੇ ਵਾਸਤੇ ਦੋਵਾਂ ਵਾਸਤੇ ਮੇਥੀ ਲੱਕੀ ਹੋਈ ਹੈ ਨਾ। ਹੁਣ ਮੇਥੀ ਨਾ ਭੁੱਲਿਓ ਕਿ ਮੇਥੀ ਨੇ ਮੁਲਾਕਾਤ ਕਰਵਾਈ ਤੁਹਾਡੀ ਦੋ ਸਹੇਲੀਆਂ ਦੀ।
ਸਹੀ ਗੱਲ।
ਬਿਲਕੁਲ ਸਹੀ ਗੱਲ ਜੇ। ਇਹ ਸਹੇਲੀ ਨਹੀਂ, ਇਹ ਮੇਰੀ ਭੈਣ ਹੈ। ਵਿਛੜੀਆਂ ਭੈਣਾਂ।
ਆ ਪਹਿਲੇ ਫੜ, ਵੇਖ ਤੇ ਲੈ ਸਕੀ, ਪਹਿਲੇ ਦੇਖ ਤੇ ਲੈ, ਤੈਨੂੰ ਪਸੰਦ ਵੀ ਹੈ ਕਿ ਨਹੀਂ।
ਹਾਏ, ਇਹ ਜ਼ਰੂਰਤ ਸੀ? ਦੇਖਣਾ ਕੀ ਹੈ, ਜੋ ਤੁਸੀਂ ਲਿਆਂਦਾ ਬਹੁਤ ਵਧੀਆ ਲਿਆਂਦਾ ਹੋਏਗਾ।
ਇੱਕ ਵਾਰੀ ਵੇਖ ਲੈ, ਜੇ ਤੈਨੂੰ ਰੰਗ ਹੋ ਸਕਦਾ ਚੀਜ਼ ਐਵੇਂ ਦੀ ਪਈ ਹੁੰਦੀ ਹੈ, ਫਿਰ ਬੰਦਾ ਬਦਲ
ਵੇਖ ਲਵੋ, ਵੇਖ ਲਓ,
ਤੁਸੀਂ ਜੋ ਲਿਆਂਦਾ ਨਾ ਬਹੁਤ ਵਧੀਆ।
ਦੇ।
ਕਹਿੰਦੇ ਗਿਫਟ ਦੀ ਇੰਨਾ ਵੱਜਦਾ ਹੀ ਰਹਿਣਾ।
ਫੋਨ ਸੁਣ ਲੈ ਆਪਣਾ, ਵੱਜਦਾ ਪਿਆ ਈ। ਅੱਛਾ,
ਹਾਂ। ਹਾਏ, ਤੁਸੀਂ ਇੰਨੀ ਖੇਚਲ ਕਿਉਂ ਕੀਤੀ ਜੇ?
ਦਿਖਾਓ ਤੇ ਸਹੀ ਮੈਨੂੰ ਵੀ।
ਇਹ ਤੂੰ ਕਦੋਂ ਤੋਂ ਕਹਿਣ ਲੱਗ ਪਈ? ਹਾਏ, ਮੇਰਾ ਟਿਫਨ ਖਾ ਜਾਂਦੀ ਸੀ ਸਾਰਾ ਸਕੂਲੇ।
ਉਹ ਟਿਫਨ ਸੀ ਨਾ ਤੇ, ਪਰ ਹੁਣ ਤੁਸੀਂ ਦੇਖੋ, ਹਾਏ, ਤੁਹਾਨੂੰ ਮੇਰੀ ਪਸੰਦ ਦਾ ਪਤਾ ਸੀ?
ਸੋਹਣਾ ਤੇ ਹੋਰ ਕਿਹਦੀ ਪਸੰਦ ਆ ਪਤਾ ਨਹੀਂ।
ਅਸੀਂ ਜਦੋਂ ਵੀ ਤੁਹਾਨੂੰ ਦੱਸਾਂ, ਅਸੀਂ ਜਦੋਂ ਵੀ ਸਮਾਨ ਵੀ ਮੈਂ ਕੁਛ ਲਿਆਉਣਾ ਨਾ, ਤੇ ਇਹਨਾਂ ਨੂੰ ਮੈਂ ਨਾਲ ਲੈ ਕੇ ਜਾਣਾ, ਤੇ ਇਹਨਾਂ ਦੀ ਚੁਆਇਸ ਵਧੀਆ ਬੜੀ ਹੁੰਦੀ ਸੀ। ਤੇ ਇਹਨਾਂ ਨੇ ਕਹਿਣਾ, ਮੰਜੂ ਤੂੰ ਆਪੇ ਲਿਆਇਆ ਕਰ। ਮੈਂ ਕਹਿਣਾ, ਨਹੀਂ, ਤੁਸੀਂ ਨਾਲ ਚੱਲੋ। ਤੇ ਜੋ ਵੀ ਲਿਆ ਕੇ ਦੇਣਾ ਇਹਨਾਂ ਨੇ ਮੈਨੂੰ ਲਿਆ ਕੇ ਦਿੰਦੇ ਹੁੰਦੇ ਸੀ।
ਸਹੀ ਹੈ। ਯਾਦ ਈ ਆਪਣੀ ਕਮਲ ਮੈਡਮ? ਤਿੰਨ ਜਣੀਆਂ ਅਸੀਂ ਜਸਵੀਰ ਸਹੇਲੀਆਂ ਹੁੰਦੀਆਂ ਸੀ, ਇੱਕ ਮੰਜੂ, ਇੱਕ ਮੈਂ ਤੇ ਇੱਕ ਅਮਿਤਾ। ਠੀਕ ਹੈ, ਤਿੰਨ ਜਣੀਆਂ ਹੁੰਦੀਆਂ ਸੀਗੀਆਂ।
ਅੱਛਾ,
ਉਹ ਤੇ ਹੁਣ ਅਮਿਤਾ ਤੇ ਵਿਆਹੀ ਗਈ, ਬਾਹਰਲੇ ਦੇਸ਼ ਚਲੀ ਗਈ ਵਿਚਾਰੀ, ਉਹ ਤੇ ਹੁਣ ਕਿੱਥੇ ਪਰਦੇਸਨ ਹੋ ਗਈ।
ਬਾਹਰ ਉਹ ਬਾਹਰ ਚਲੀ ਗਈ। ਉਹ ਵੀ ਮੈਨੂੰ ਤੁਹਾਡੇ ਕੋਲੋਂ ਹੀ ਪਤਾ ਲੱਗਾ ਸੀ ਕਿ ਉਹ ਬਾਹਰ ਚਲੀ ਗਈ, ਜਾਂ ਮੈਨੂੰ ਕਿੱਥੋਂ ਪਤਾ ਸੀ?
ਆ ਸਾਡੀ ਮੈਡਮ ਨੇ ਸਾਡਾ ਨਾਮ ਪਾਇਆ ਹੋਇਆ ਸੀ ਤ੍ਰਿਮੂਰਤੀ।
ਅੱਜ ਉਹਨੇ ਕਲਾਸ ਵਿੱਚ ਬਾਅਦ ਜਾਣਾ ਅੰਦਰ, ਆ- ਅਸੀਂ ਨਲਾਇਕ ਸੀਗੇ, ਪੜ੍ਹਦਿਆਂ ਪੁੜਦਿਆਂ ਕੋਈ ਨਹੀਂ ਸੀ।
ਹਾਏ, ਏਦਾਂ ਨਾ, ਤੁਸੀਂ ਨਹੀਂ ਪੜ੍ਹਦੇ, ਮੈਂ ਤੇ ਪੜ੍ਹਦੀ ਹੀ।
ਉਹਨੇ ਅੰਦਰ ਆਂਦੇ ਹੀ ਪਤਾ ਕੀ ਕਹਿਣਾ?
ਤਿੰਨੋਂ ਖੜੀਆਂ ਹੋ ਜਾਓ, ਖੜੀਆਂ ਹੋ ਜਾਓ।
ਤ੍ਰਿਮੂਰਤੀ ਖੜੀਆਂ ਹੋ ਜਾਓ। ਜੇ ਇੱਕ ਦੇ ਨੰਬਰ ਘੱਟ ਆਏ ਨੇ ਨਾ, ਦੂਜੇ ਨੇ ਨੰਬਰ ਕਟਿੰਗ ਕਰਕੇ ਆਪਣੇ ਘੱਟ ਕਰ ਲੈਣੇ ਨੇ।
ਵਾਹ, ਕਿਆ ਦੋਸਤੀ ਤੁਹਾਡੀ ਹੈ।
ਐਸਾ ਹੁੰਦਾ ਸੀ ਇਹ। ਉਸ ਉਹਨੇ ਸਾਨੂੰ ਤਿੰਨਾਂ ਨੂੰ ਇਕੱਠੇ ਹੀ ਖੜਾ ਕਰ ਦੇਣਾ। ਉਹਨੇ ਕਹਿਣਾ ਇੱਕ ਹੋਏਗੀ, ਦੂਜੀ ਹੋਏਗੀ, ਤੀਜੀ ਵੀ ਹੋਏਗੀ, ਤਿੰਨੋਂ ਇਕੱਠੀਆਂ ਹੀ ਖੜੀਆਂ ਹੋ ਜਾਓ।
ਯਾਨੀ ਕਿ ਤੁਸੀਂ ਸਕੂਲ ਟਾਈਮ ਆਪਣੇ ਤ੍ਰਿਮੂਰਤੀ ਨਾਂ ਦੇ ਮਸ਼ਹੂਰ ਸੀ।
ਬਿਲਕੁਲ।
ਬਿਲਕੁਲ। ਜੇ ਅਸੀਂ ਕੁਲਚਾ ਲੈਣਾ ਕੰਟੀਨ ਦੇ ਵਿੱਚੋਂ, ਇੱਕ ਲੈਣਾ ਸੀ, ਤਿੰਨਾਂ ਨੇ ਖਾ ਲੈਣਾ।
ਇਹ ਚੌਲ ਬੜੇ ਸਵਾਦ ਬਣਾ ਕੇ ਲਿਆਂਦੀ ਸੀ। ਅਜੇ ਆਣਾ ਹੀ ਇਹਨੇ ਕੀ ਲੈ ਕੇ ਆਈ? ਇਹਨੇ ਕਹਿਣਾ ਚਾਵਲ ਲਿਆ, ਡੱਬਾ ਦੇ ਦੇ।
ਤੇ ਮੈਂ ਤੁਹਾਡਾ ਖਾ ਲੈਂਦੀ।
ਇਹਨੇ ਸਾਡੇ ਪਰੌਂਠੇ ਖਾ ਜਾਣ।
ਪਰ ਜੋ ਮਰਜ਼ੀ ਜੇ, ਪਰ ਹੁਣ ਉਹ ਚੀਜ਼ਾਂ ਨਹੀਂ ਜੀ ਹੈਗੀਆਂ ਹੈ ਜੀ।
ਕਿਉਂਕਿ ਮੰਜੂ, ਪਤਾ ਕੀ ਗੱਲ ਏ, ਹੁਣ ਸਾਡੇ ਦਿਲਾਂ 'ਚ ਫਰਕ ਪੈਣ ਲੱਗ ਪਿਆ। ਹੁਣ ਉਹ ਬੰਦੇ ਵੀ ਨਹੀਂ ਰਹਿ ਗਏ, ਉਹ ਚੀਜ਼ਾਂ ਵੀ ਨਹੀਂ ਰਹਿ ਗਈਆਂ। ਉਹ ਵੀ ਬਦਲਦੀਆਂ ਪਈਆਂ ਨੇ ਤੇ ਇਨਸਾਨ ਦਾ ਸੁਭਾਅ ਵੀ ਬਦਲ, ਪਹਿਲੇ ਸਾਡੇ ਸੁਭਾਅ ਇੰਝ ਦੇ ਸਨ, ਹੁਣ ਉਹ ਵੀ ਬਦਲ ਗਏ ਨੇ।
ਸਹੀ ਗੱਲ। ਨਾ, ਉਹ ਤੇ ਅਚਾਨਕ ਹੀ ਚਾਨ ਹੀ ਮਿਲ ਗਏ, ਮਿਲ ਗਏ, ਜਾਂ ਤੇ ਕਿੰਨੇ ਸਾਲ ਹੋ ਗਏ ਜੂੰ ਦੇ ਵਿਆਹ ਹੋਏ ਹੋਏ ਆ, ਉਸ ਤੋਂ ਬਾਅਦ ਹੁਣ ਹੀ ਮਿਲੇ ਹੋ।
ਸਹੀ ਗੱਲ ਹੈ, ਬੁੱਢੇ ਹੋ ਗਏ ਆ ਹੁਣ ਤੇ ਬੁੱਢੀਆਂ ਹੋ ਕੇ ਮਿਲੀਆਂ।
ਬੁੱਢੇ ਚਲੋ ਮਿਲੀਆਂ ਤੇ ਹੈ ਨਾ।
ਸਹੀ, ਪਰ ਹੁਣ ਨਾ ਛੱਡੀ, ਹੁਣ ਨਾ ਦੂਰ ਹੋਈ।
ਜਦੋਂ ਮਰਜ਼ੀ। ਤੇ ਮੈਂ ਕਿੱਥੇ ਜਾਣਾ ਵਾ?
ਸਾਰਨਾ ਪਹਿਲਾਂ ਮੁੰਡੇ ਕੁੜੀਆਂ ਵਾਂਗੂ ਆਪਣੇ ਟੈਲੀਫੋਨ ਬਦਲੋ ਖਾਂ, ਨੰਬਰ ਬਦਲੋ ਖਾਂ।
ਉਹ ਤੇ ਉਸੇ ਦਿਨ ਹੀ ਲੈ ਲਿਆ ਸੀ।
ਅੱਛਾ, ਬਸ ਜਦੋਂ ਟੈਲੀਫੋਨ ਨੰਬਰ ਕੋਲ ਹੋਵੇ ਤੇ ਬੰਦਾ ਜਿੱਥੋਂ ਮਰਜ਼ੀ ਲੱਭ ਲੈਂਦਾ।
ਉਹ ਲੈ ਲਿਆ ਸੀ, ਲੈ ਲਿਆ ਸੀ ਅਸੀਂ। ਤੇ ਹੁਣ ਅਸੀਂ ਤੁਹਾਡਾ ਨੰਬਰ ਵੀ ਲੈ ਲਾਂਗੇ ਨਾ, ਫਿਰ ਤ੍ਰਿਮੂਰਤੀ ਹੋ ਜਾਣਗੀਆਂ ਨਾ, ਹਨਾ?
ਸਹੀ ਹੈ, ਇਹ ਸਹੀ ਗੱਲ ਹੀ, ਆਹ ਗੱਲ ਤੇ ਬੜੀ ਨਹੀਂ ਇਹਨੇ ਅਮਿਤਾ ਦੀ ਥਾਂ ਲੈ ਲਈ, ਉਹ ਵੀ ਇਹਦੇ ਵਰਗੀ ਲੱਗਦੀ ਸੀ।
ਮੈਂ ਤੁਹਾਨੂੰ ਕੰਨੀ ਤੇ ਪਈ ਆ, ਜੇ ਤੁਹਾਡੀ ਸਹੇਲੀ ਤੇ ਮੇਰੀ ਵੀ ਸਹੇਲੀ ਹੀ ਹੋਈ।
ਸਹੀ ਗੱਲ ਹੀ। ਬਿਲਕੁਲ, ਤੇਰੀ ਪਹਿਲਾਂ।
ਚਲੋ ਠੀਕ ਹੈ, ਇਹਦਾ ਮਤਲਬ ਤੁਸੀਂ ਮੈਨੂੰ ਆਪਣੀ ਟੀਮ 'ਚ ਰਲਾ ਲਿਆ।
ਚਲੋ ਫਿਰ ਐਵੇਂ ਕਰਦੇ ਹਾਂ, ਅੱਜ ਤੋਂ ਨਾ ਅਸੀਂ ਫਿਰ ਤ੍ਰਿਮੂਰਤੀ ਬਣ ਜੰਨੀਆਂ ਵਾ।
ਬਿਲਕੁਲ।
ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਦੇਖੋ, ਇੱਕ ਸਹੇਲੀ ਸਾਡੀ ਬਾਹਰ ਚਲੀ ਗਈ, ਰੱਬ ਨੇ ਫਿਰ ਤੀਸਰੀ ਮੇਲ ਦਿੱਤੀ। ਤਿੰਨ ਦੀਆਂ ਤਿੰਨ ਹੀ ਪੂਰੀਆਂ ਹੋ ਗਈਆਂ।
ਤਿੰਨ ਹੀ ਪੂਰੀਆਂ ਹੋ ਗਈਆਂ ਨੇ। ਪਰ ਮੇਰੀ ਇੱਕ ਗੱਲ ਸੁਣ, ਜਦੋਂ ਉਹਨੂੰ ਪਤਾ ਲੱਗਿਆ ਨਾ, ਉਹਨੇ ਪਿੱਟ ਪਿੱਟ ਮਰ ਜਾਣੀ ਅੱਧੀ ਤੇ।
ਵੇਖ ਲਾ,
ਉਹ ਨਹੀਂ ਮਰਦੀ ਪੇਟ ਵਿੱਚ, ਜਦੋਂ ਉਹਨੇ ਆਣਾ ਉਹਨੇ ਖੁਸ਼ ਹੀ ਬੜੀ ਹੋਣਾ। ਉਹਨੇ ਕਹਿਣਾ ਸਾਡੀ ਪਾਰਟੀ ਵੱਧ ਗਈ ਆ, ਅਸੀਂ ਚਾਰ ਮੈਂਬਰ ਹੋ ਗਏ ਆ।
ਵੇਖ ਲੋ, ਇਹ ਤਾਂ ਮੇਥੀ ਕਰਮਾਂ ਵਾਲੀ ਹੋਈ ਨਾ, ਜਿੰਨੇ ਮੈਨੂੰ ਵੀ ਇੱਕ ਦੇ ਨਾਲ ਇੱਕ ਹੋਰ ਸਹੇਲੀ ਮੇਲਤੀ।
ਸਹੇਲੀ, ਹਾਏ ਹਾਏ,
ਕੀ ਹੋਇਆ ਉਹਨੂੰ?
ਕੀ ਹੋਇਆ?
ਤੁਹਾਡੀ ਖੁਸ਼ੀ ਦੇ ਵਿੱਚ ਨਾ ਮੈਂ ਤੁਹਾਨੂੰ ਕੁਛ ਪਾਣੀ ਪੁੱਛਿਆ, ਨਾ ਮੈਂ ਤੁਹਾਨੂੰ ਚਾਹ ਪੁੱਛੀ ਹੈ। ਰਿੰਪੀ,
ਨੂੰ ਚਾਹ ਪਾਣੀ ਦੀ ਪਈ ਹੋਈ ਹੈ।
ਹੋਏ ਕੋਈ ਗੱਲ ਨਹੀਂ
ਮੈਂ ਤਾਂ ਵੈਸੇ ਮੈਂ ਸ- ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਦਿਲ 'ਚ ਇਹੋ ਗੱਲ ਹੀ ਸੋਚਣ ਡਈ ਸੀ, ਮੈਂ ਕਿਹਾ ਸ਼ਾਇਦ ਸਹੇਲੀਆਂ 'ਚ ਰਿਵਾਜ ਨਹੀਂ ਕੋਈ ਪਾਣੀ ਪਾਣੀ ਪੁੱਛਣ ਦਾ।
ਕਿ ਪਾਣੀ ਨੂੰ ਪੁੱਛਿਆ।
ਓਏ ਰੱਬਾ, ਨਹੀਂ ਨਹੀਂ,
ਹਾਏ, ਸਹੇਲੀਆਂ ਤੇ ਪਤਾ ਕੀ ਰਿਵਾਜ ਹੈ? ਦੇਖੋ, ਜਦੋਂ ਸਹੇਲੀਆਂ ਭੈਣਾਂ ਆਪਣੀਆਂ ਇਕੱਠੀਆਂ ਹੋ ਜਾਣ ਨਾ, ਭਾਵੇਂ ਭੁੱਖ ਲੱਗੀ ਵੀ ਹੋਵੇ ਤੇ ਭੁੱਖ ਸਾਰੀ ਮਰ ਜਾਂਦੀ ਹੈ, ਜਾਂ ਨਹੀਂ ਭੈਣ ਜੀ?
ਸਹੀ ਗੱਲ ਹੈ, ਬਿਲਕੁਲ।
ਹਨਾ?
ਹੁਣ ਤੇ ਬਸ ਉਹ ਗੱਲਾਂ ਕਰਨੀਆਂ ਨੇ, ਉਹ ਆਪਣੀ ਯਾਦਾਂ ਤਾਜ਼ੀਆਂ ਕਰਨੀਆਂ ਨੇ ਸਾਰੀਆਂ, ਹੈ ਨਾ?
ਬਿਲਕੁਲ।
ਆਪਣਾ ਬਚਪਨ, ਮੰਜੂ, ਕਿਵੇਂ ਭੱਜ ਭੱਜ ਕੇ ਅਸੀਂ ਜਾਂ ਸਾਨੂੰ ਤੁਰਨਾ ਆਂਦਾ ਹੀ ਨਹੀਂ ਸੀ, ਸਾਡੀ ਦਾਦੀ ਨੇ ਕਿਹਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੇਟਾ, ਤੈਨੂੰ ਮੈਂ ਦੱਸਿਆ ਸੀ ਨਾ, ਇਹ ਮੇਰੀ ਫਰੈਂਡ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤਰ, ਠੀਕ ਹੈ ਮੇਰਾ ਬੱਚਾ?
ਹਾਂਜੀ ਹਾਂਜੀ।
ਠੀਕ ਹੈ।
ਇਹ ਵੀ ਹੈ ਬੇਟੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਫਰੈਂਡ ਤੇਰੀ ਮਾਸੀ ਹੈ।
ਅੱਛਾ ਅੱਛਾ ਅੱਛਾ।
ਹੋਰ ਬੱਚੇ, ਕੀ ਕਰਦੇ ਹੋ?
ਕੁਛ ਨਹੀਂ, ਸਟੱਡੀ ਕਰਦੀ ਹੂੰ।
ਚਲ ਬੇਟੇ ਵਧੀਆ। ਮੰਜੂ, ਤੇਰੀ ਕੁੜੀ ਕੇ ਤੇਰੇ ਵਰਗੀ ਹੈ, ਬਿਲਕੁਲ ਸੋਹਣੀ ਸੁਨੱਖੀ।
ਹੋਰ ਹਾਏ, ਗੱਲਾਂ ਦੀਆਂ ਨਾ ਮਾਸੀ ਵਰਗੀਆਂ।
ਆ ਤੇ ਫਿਰ ਥੋੜਾ ਤਾਂ ਰੰਗ ਰੂਪ ਜਾਣਾ ਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆਹੋ, ਤੇ ਪਿਆਰੀ ਨਾ ਕੁੜੀ।
ਬੇਟਾ ਨਮਸਤੇ ਨਾ, ਚਾਹ ਬਣਾ ਲਿਆ ਹੈ, ਭਲਾਉ ਕਰ, ਠੰਡਾ ਠੰਡਾ ਲੈ।
ਹਾਂਜੀ ਹਾਂਜੀ।
ਨਹੀਂ ਨਹੀਂ, ਇਹਨੇ ਚਾਹ ਹੀ ਪੀਣੀ ਆ। ਤੂੰ ਠੰਡੇ ਠੁੰਡੇ ਦੇ ਚੱਕਰਾਂ 'ਚ ਨਾ ਪੈ ਪੁੱਤ।
ਕੋਈ ਗੱਲ ਨਹੀਂ ਭੈਣ ਜੀ, ਜਿੰਨੀ ਦੇਰ ਠੰਡਾ ਪੀਣਾ ਬਾਅਦ ਚੋਂ ਚਾਹ ਪੀ ਲੈਣਾ।
ਓਹੋ, ਤੂੰ ਛੱਡ ਪਰੇ। ਨਹੀਂ, ਰਹਿਣ ਦੇ, ਸਰਦ ਗਰਮ ਹੋ ਜਾਏਗੀ ਉਹਨੂੰ। ਤੂੰ
ਅੱਛਾ ਹੈ,
ਕੋਈ ਨੀ, ਮੈਂ ਚਾਹ
ਬੇਟੇ ਚਾਹ ਹੀ ਬਣਾ ਇੱਕੋ ਵਾਰੀ, ਉਹ ਚਾਹ ਦੀ ਬੜੀ ਸ਼ੌਕੀਨ ਹੀ
ਚੱਲ ਚਾਹ ਹੀ ਬਣਾ ਲੈ। ਹੈ
ਠੀਕ ਹੈ, ਠੀਕ।
ਆ।
ਚੱਲ ਠੀਕ ਹੈ।
ਬਸ ਚਾਹ ਜਿਹਦੇ ਵਾਸਤੇ ਥੋੜਾ ਮਿੱਠਾ ਰੱਖੀ ਘੱਟ,
ਹਾਂਜੀ ਹਾਂਜੀ, ਜ਼ਰੂਰ।
ਇੱਕ ਚ ਮਿੱਠਾ ਤੇਜ਼ ਪਾ ਲਈ, ਇੱਕ ਚ ਮਿੱਠਾ ਘੱਟ।
ਠੀਕ ਹੈ ਨਾ? ਮੇਰੀ ਗੱਲ ਸੁਣ, ਹੁਣ ਅਸੀਂ ਆ ਗਏ ਹਾਂ ਨਾ, ਹੁਣ ਤੁਸੀਂ ਆਣਾ ਜੀ ਸਾਡੇ ਘਰ ਤੇ ਸਾਰੀ ਫੈਮਿਲੀ ਭਾਜੀ ਨੂੰ ਨਾਲ ਲੈ ਕੇ ਆਣਾ ਈ ਤੇ ਬੇਟੀ ਨੂੰ ਵੀ ਨਾਲ ਲੈ ਕੇ ਆਣਾ ਈ।
ਤੇ ਨਹੀਂ, ਇਹ ਵਾੜੀ ਦਾ ਵੱਟਾ ਲਾਣਾ ਵਾ। ਹੁਣ ਮੈਂ ਹੋ ਗਈ ਆ ਤੇ ਦੁਬਾਰਾ ਤੂੰ ਆਣਾ ਵਾ, ਤੁਸੀਂ ਆਣਾ ਹੁਣ।
ਤੇ ਤੇਰੀ ਕੀ ਸਲਾਹ, ਤੇਰੀ ਕੀ ਸਲਾਹ? ਹੁਣ ਅਸੀਂ ਮਿਲਣਾ ਨਹੀਂ? ਹਫਤੇ ਬਾਅਦ ਇੱਕ ਦਿਨ ਅਸੀਂ ਮਿਲਿਆ ਕਰਨਾ ਤੇ ਰੋਟੀ ਉਧਰ ਹੋਏਗੀ ਜਾਂ ਇੱਧਰ ਹੋਏਗੀ।
ਅੱਜ
ਆ ਤੇ ਮੈਨੂੰ ਨਾ ਭੁੱਲ ਜਿਓ, ਮੈਨੂੰ ਵੀ ਸੱਦਿਓ।
ਨਹੀਂ, ਤੇਰੇ ਤੋਂ ਬਗੈਰ ਤੇ ਅਸੀਂ ਆ ਹੀ ਨਹੀਂ ਸਕਦੇ ਹੁਣ।
ਤੁਸੀਂ ਆਉਂ ਕਰਨਾ ਨਾ, ਅੱਜ ਤੇ ਸਿਰਫ ਚਾਹ ਪਾਣੀ ਪੀਤਾ, ਗੱਲਾਂ ਦੇ ਨਾਲ ਪਤਾ ਹੀ ਨਹੀਂ ਲੱਗਾ ਟਾਈਮ ਦਾ। ਤੇ ਹੁਣ ਜਦੋਂ ਤੁਸੀਂ ਅਗਲੀ ਵਾਰੀ ਆਓਗੇ ਨਾ, ਤੇ ਖਾਣਾ ਵਗੈਰਾ ਉੱਧਰੋਂ ਹੀ ਖਾਣਾ ਜੇ।
ਪਹਿਲੇ ਤੂੰ ਭਾਜੀ ਨੂੰ ਲੈ ਕੇ ਆਈ।
ਉਹ ਭਾਜੀ ਨੂੰ ਰਹਿਣ ਦੇਵਾਂਗੇ, ਸਾਡੇ ਵਰਗੀਆਂ ਗੱਲਾਂ ਹੋਣੀਆਂ ਵਾ, ਰਹਿਣ ਦੋ।
ਮੇਰੀ ਗੱਲ ਸੁਣ, ਜੇ ਤੂੰ ਬਹਿਣਾ ਤੇ ਬਹਿ ਜਾ, ਮੇਰੇ ਬੱਚਿਆਂ ਨੇ ਤੇ ਛੇ ਵਜੇ ਆਣਾ, ਛੇ ਵਜੇ ਚੱਲ ਜਾਂਗੇ।
ਕੋਈ ਗੱਲ ਨਹੀਂ, ਚੱਲਦੇ।
ਆਹੋ, ਉਹਨਾਂ ਦੀ ਗੱਲ ਸਹੀ, ਉਹ ਖਾਣਾ ਵਗੈਰਾ ਖਾ ਕੇ ਚਲੇ ਜਾਂਦੇ ਆ।
ਨਹੀਂ ਨਹੀਂ, ਗੱਲ ਖਾਣੇ ਦੀ ਨਹੀਂ ਕਹੀ, ਦੋ ਹੀ ਵਜੇ ਆ।
ਓਹੋ, ਚੱਲਦੇ ਆ ਨਾ ਘਰ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਟੈਨਸ਼ਨ ਨਾ ਲੈ। ਚਲੀਏ ਹੁਣ।
ਪਰ ਦਿਲ ਬੜਾ ਖੁਸ਼ ਹੋਇਆ ਜੇ, ਪਤਾ ਹੀ ਨਹੀਂ ਲੱਗਾ ਟਾਈਮ ਦਾ ਕਿ ਕਿੱਡੀ ਜਲਦੀ ਬੀਤ ਗਿਆ ਜੇ।
ਸਹੀ ਗੱਲ ਹੈ, ਕੋਈ ਗੱਲ ਨਹੀਂ, ਹੁਣ ਮਿਲਦੇ ਹੀ ਰਹਿਣਾ ਅਸੀਂ ਆਪਸ ਵਿੱਚ, ਹੁਣ ਦੂਰੀਆਂ ਖਤਮ ਹੋਈਆਂ ਨੇ।
ਬਸ ਬਸ ਬਸ,
ਚੱਲ ਚਲੀਏ।
ਚਲੋ ਚਲੋ ਚਲੋ
ਚੱਲ।
ਦੋ ਮਿੰਟ, ਦੋ ਮਿੰਟ ਰੁਕੋ, ਕੁਛ ਵੀ ਨਹੀਂ ਰਹਿ ਗਿਆ।
ਕੀ ਹੁਣ ਕੀ ਰਹਿ ਗਿਆ?
ਮੈਨੂੰ ਪਤਾ ਹੁੰਦਾ ਤੁਸੀਂ ਅਚਾਨਚੱਕ ਫੋਨ ਕੀਤਾ। ਇਹ ਤੁਸੀਂ ਲਓ,
ਆਹ ਕਿਹੜੇ ਚੱਕਰਾਂ 'ਚ ਪੈ ਗਈ ਹੈ ਤੂੰ?
ਕੋਈ ਚੱਕਰਾਂ 'ਚ ਨਹੀਂ ਹੈ।
ਇਹ ਆਪਣਾ ਸਕੂਲ ਨਹੀਂ ਹੈਗਾ ਜਿਹੜੀ ਆਪਣੀ ਡਾਇਰੀਆਂ ਇਕੱਠੀਆਂ ਕਰਦੀ ਫਿਰਦੀਆਂ ਵਾ।
ਇਹ ਡੈਰੀਆਂ ਨਹੀਂ ਹੈਗੀਆਂ, ਪਹਿਲਾਂ ਡੈਰੀਆਂ ਵਿੱਚ ਖੋਲ ਕੇ ਵੇ ਨਾ ਹੈਗਾ ਕੀ ਹੈ।
ਪਰ ਮੇਰੀ ਗੱਲ ਸੁਣ, ਇੰਨਾ ਕੁਛ
ਤੁਸੀਂ ਨਾ ਇਹ ਬੈਗ 'ਚ ਹੀ ਪਾ ਲਓ।
ਆ ਲੈ, ਇਹ ਬੈਗ ਤੇ ਮੈਂ ਸਪੈਸ਼ਲ ਤੇਰੇ ਵਾਸਤੇ ਲੈ ਕੇ ਆਈ ਹਾਂ, ਤੇਰੀ ਭਣੇਵੀਂ ਨੇ ਬਾਹਰੋਂ ਭੇਜੀ ਆਈ।
ਮੇਰੀ ਗੱਲ ਸੁਣੋ, ਇਹ ਤੁਹਾਨੂੰ ਦੇਣ ਨਹੀਂ ਲੱਗੀ।
ਹੂੰ,
ਹੁਣ ਜਦੋਂ ਦੁਬਾਰਾ ਮੈਂ ਤੁਹਾਡੇ ਘਰ ਆਵਾਂਗੀ ਨਾ, ਫਿਰ ਇਹ 'ਚ ਸਮਾਨ ਪਾ ਕੇ ਮੈਨੂੰ ਹੋਰ ਦੇ ਦੇਣਾ।
ਚੱਲ ਠੀਕ ਹੈ, ਇੰਝ ਕਰ ਲੈ, ਇੰਝ ਕਰ ਲੈ। ਆਹੋ, ਇਹ ਤੇਰੀ ਅਮਾਨਤ ਹੀ ਰਹੇਗੀ, ਉਹਨੇ ਭੇਜਿਆ ਸੀਗਾ।
ਤੇ ਸਮਝਿਆ ਨਹੀਂ, ਫਿਰ ਸਮਾਨ ਆਂਦਾ ਜਾਂਦਾ ਰਹੇਗਾ ਨਾ। ਬਿਲਕੁਲ ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ। ਚੱਲ ਹੁਣ ਤੂੰ ਆ ਜਾਈਂ, ਅੱਛਾ? ਤੇ ਜ਼ਰੂਰ ਆਵੀਂ ਤੇ ਸਬਜ਼ੀ ਚੱਜ ਦੀ ਲਿਆਇਆ ਕਰ।
ਜ਼ਰੂਰ ਜ਼ਰੂਰ ਜ਼ਰੂਰ, ਤੁਸੀਂ ਦੇ ਜਾਇਆ ਕਰੋ।
ਉਹ ਸਭ ਤੋਂ ਵਧੀਆ। ਚੱਲ ਚੱਲ ਚੱਲ
ਚਲੋ, ਤੁਰੋ ਤੁਰੋ। ਅੱਛਾ, ਹਾਂਜੀ, ਜ਼ਰੂਰ ਜੀ।
ਆਣਾ ਤੁਸੀਂ ਵੀ ਆਣਾ ਹੈ।
ਚੰਗਾ ਚੰਗਾ ਚੰਗਾ,
ਠੀਕ ਹੈ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਚੱਲ ਚੱਲ।
ਅਕਾਲ ਜੀ।
ਹਾਏ ਹਾਏ, ਵੇਖ ਗੱਡੀਆਂ ਦਾ ਹਾਲ ਹੈਂ, ਧੋਣ ਦਾ ਕੀ ਫਾਇਦਾ? ਕਿੰਨੀ ਵਾਰੀ ਇਹਨਾਂ ਨੂੰ ਕਿਹਾ ਵੀ ਗੱਡੀਆਂ ਤੇ ਕਵਰ ਪਾ ਛੱਡਿਆ ਕਰੋ, ਧੋਣ ਦਾ ਕੀ ਫਾਇਦਾ? ਦੇਖ ਆ ਬੁਰੇ ਹਾਲ, ਦੂਜੇ ਦਿਨ ਫਿਰ ਗੰਦੀਆਂ ਹੋ ਜਾਂਦੀਆਂ। ਇੰਨਾ ਪਾਣੀ ਵੇਸਟ ਕਰਦੇ, ਇੰਨਾ ਪਾਣੀ ਵੇਸਟ ਕਰਦੇ ਹੱਦ ਤੋਂ ਜ਼ਿਆਦਾ। ਪਾਗਲ ਜੇ ਨਾ ਹੋਣ ਤੇ ਦੂਜੇ ਕੁ ਦਿਨ ਫਿਰ ਧੋਣ ਬਹਿ ਜਾਂਦੇ ਗੱਡੀਆਂ ਦਾ।
ਨੀ ਅਰੁਣਾ, ਅਰੁਣਾ,
ਹਾਂਜੀ ਹਾਂਜੀ, ਹਾਂ ਭੈਣ ਜਸਵੀਰ।
ਨੀ ਕੰਨਾਂ ਦੀ ਮਸ਼ੀਨ ਲਾਈ ਕਰੋਂ ਦੀਆਂ ਆਵਾਜ਼ਾਂ ਮਾਰਨ ਡਈ, ਸੁਣਦੀ ਨਹੀਂ ਪਈ ਤੂੰ।
ਉਹ ਕੀ ਕਰਾਂ, ਵੇਖੋ ਬੱਚਿਆਂ ਨੇ ਸ਼ਦਾਈ ਕੀਤਾ ਪਿਆ, ਗੱਡੀਆਂ ਦੂਜੇ ਕੁ ਦਿਨ ਧੋਣ ਬਹਿ ਜਾਂਦੇ ਹੀ ਹੈਂ, ਤੇ ਧੋ ਕੇ ਏਦਾਂ ਹੀ ਸੁੱਕਣੇ ਪਾ ਪਾ ਵੀ ਆਪੇ ਸੁੱਕਦੀਆਂ ਰਹਿਣਗੀਆਂ। ਇਹ ਨਹੀਂ ਪਤਾ ਧੋਣ ਦਾ ਫਾਇਦਾ ਕੀ ਤੁਹਾਡੇ,
ਨਹੀਂ ਤੇ ਗੱਲ ਤੇਰੀ ਸਹੀ ਹੈ, ਧੋਣ ਦਾ ਫਾਇਦਾ ਕੀ ਆ?
ਫਾਇਦਾ ਕੀ ਆ?
ਧੋ ਕੇ ਬੰਦਾ ਕਵਰ ਕਵਰ ਪਾਉਂਦਾ ਕਿ
ਕਵਰ ਪਾਵੇ, ਕਵਰ ਤੇ ਬੰਦ ਜਿੰਨੀ ਮੈਂ ਕਹਿ ਕਹਿ ਕੇ ਹਾਰ ਗਈ ਆ। ਇਹਨਾਂ ਬੱਚਿਆਂ ਦੇ ਕੰਨ ਤੇ ਕਿਤੇ ਜੂੰ ਨਹੀਂ ਸਰਕਦੀ, ਮਾਸਾ ਨਹੀਂ ਪਤਾ ਲੱਗਦਾ ਕਿ ਬਾ ਰੋਜ਼ ਕਲਪਦੀ ਆ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਘਰ ਹੋ ਕੇ ਆਈ ਆ ਤੇ ਤੁਹਾਡਾ ਵੀ ਬੂਹਾ ਬੰਦ, ਤੇ ਮੈਂ ਕਿਹਾ ਚੱਲ ਸਿਮਰਨ ਘਰੋਂ ਹੋ ਜਾਵਾਂ, ਸਿਮਰਨ ਘਰ ਜਾ ਕੇ ਦੇਖਿਆ ਤਾਂ ਉਹਦਾ ਵੀ ਬੂਹਾ ਬੰਦ।
ਨੀ ਭੈਣਾ ਨਹੀਂ, ਇਕੱਠੀਆਂ ਤੇ ਗਈਆਂ ਸੀ, ਤੈਨੂੰ ਮੈਂ ਦੱਸਦੀ ਆ।
ਤੇ ਇਕੱਠੀਆਂ ਗਈਆਂ ਹੋਣੀਆਂ ਕਿਤੇ ਮੈਨੂੰ ਲੱਗਦਾ। ਅੱਛਾ, ਹਾਂ,
ਉਹ ਕੀ ਆ, ਮੈਂ ਚਲ ਗਈ ਆਪਣੀ ਦਵਾਈ ਲੈਣ ਵਾਸਤੇ ਤੇ ਨੂੰਹ ਤੇ ਪੁੱਤ ਨੇ ਜਾਣਾ ਸੀ, ਤੈਨੂੰ ਪਤਾ ਸਿਆਲ ਚੜ੍ਹ ਆਇਆ ਈ, ਤੇ ਹੁਣ ਨਵੇਂ ਸਵੰਨ ਸਵੰਨੇ ਕੱਪੜੇ ਲੈਣੇ ਉਹਨਾਂ ਨੇ।
ਅੱਛਾ
ਤੇ ਉਹਨਾਂ ਨੂੰ ਇਹ ਸੀ ਕਿ ਮੰਮੀ ਚਾਬੀ ਲੈ ਗਈ ਸ਼ਾਇਦ ਦੂਜੀ, ਉਹ ਦੂਜੀ ਚਾਬੀ ਅੰਦਰ ਤੇ ਇੱਕ ਚਾਬੀ ਉਹ ਲੈ ਗਏ।
ਅੱਛਾ,
ਟਾਈਮ ਪਾਸ ਕਰਨ ਨੂੰ ਮੇਰੇ ਕੋਲ ਜਗ੍ਹਾ ਨਹੀਂ ਸੀ। ਮੈਂ ਕਿਹਾ ਚੱਲ ਮੈਂ ਸਿਮਰਨ ਦੇ ਘਰ ਚੱਲਦੀ ਆ।
ਹਾਂ, ਅੱਛਾ
ਤੇ ਸਿਮਰਨ ਤਿਆਰ ਹੋਣ ਡਈ ਸੀ, ਨਹੀਂ ਕੋਈ ਬਚਪਨ ਦੀ ਸਹੇਲੀ ਮਿਲ ਗਈ ਉਹਨੂੰ, ਇਕੱਠੀਆਂ ਪੜ੍ਹਦੀ ਰਹੀਆਂ ਕਾਲਜ ਵਿੱਚ। ਉਹ ਚੱਲੀ ਸੀ ਤੇ ਮੈਂ ਕਿਹਾ ਮੈਂ ਤਾਂ ਤੇਰੇ ਘਰ ਆਈ ਆ।
ਅੱਛਾ
ਕਹਿੰਦੀ ਚੱਲ ਮੇਰੇ ਨਾਲ। ਮੈਂ ਚਲੀ ਗਈ। ਸਹੇਲੀ ਕਾਹਦੀ ਆ? ਨੀ ਅਕਲ ਹੀ ਨਹੀਂ ਉਸ ਸਹੇਲੀ ਨੂੰ ਹੈਗੀ ਮਾਸਾ ਵੀ।
ਅੱਛਾ, ਲੈ।
ਨਾ। ਮੇਰੀ ਗੱਲ ਸੁਣ, ਅੱਧਾ ਘੰਟਾ ਤੇ ਪਹਿਲਾਂ ਪਾਣੀ ਤੋਂ ਬਿਨਾਂ ਆਪਾਂ ਬੈਠੇ ਰਹੇ ਉੱਥੇ, ਨਾ ਉਹਨੇ ਪਾਣੀ ਸਾਨੂੰ ਪੁੱਛਿਆ। ਘੰਟੇ ਕੁ ਬਾਅਦ ਜੇ ਉਹਨੂੰ ਚੇਤਾ ਆਇਆ, ਆਪਣੀ ਕੁੜੀ ਨੂੰ ਆਵਾਜ਼ ਮਾਰੀ, ਨੀ ਰਿੰਪੀ। ਪਹਿਲਾਂ ਤਾਂ ਮੈਨੂੰ ਲੱਗਾ ਉਹਦੀ ਨੂੰਹ ਆ, ਫਿਰ ਬਾਅਦ ਚ ਪਤਾ ਲੱਗਾ ਹੈ ਨਾ।
ਅੱਛਾ
ਫੇਰ ਉਹਨੇ ਚਾਹ ਪਾਣੀ ਪਿਆਇਆ, ਖਵਾਇਆ ਕੀ ਆ ਸੜੇ ਜਿਹੇ ਸਮੋਸੇ। ਬੰਦਾ ਪੁੱਛਦਾ ਸਮੋਸੇ ਖਾਣੀ ਤੇਰੇ ਕੋਲ ਐਡੀ ਦੂਰ ਗਏ ਆ ਹੈਂ? ਅੱਠ ਵਜੇ ਦਾ ਆਪਾਂ ਨਾਸ਼ਤਾ ਕੀਤਾ, ਬਾਅਦ ਚ ਢਾਈ ਤਿੰਨ ਗਏ।
ਅੱਛਾ,
ਬੰਦਾ ਹੋਰ ਕੁਝ ਨਹੀਂ, ਚੌਲਾਂ ਚ ਕੁੱਕਰ ਚ ਪਾਉਂਦਾ ਚੌਲ ਤੇ ਇੱਕ ਸੀਟੀ ਮਰਵਾ ਲੈਂਦਾ ਹੈਂ।
ਸੀਟੀ ਮਰਵਾ ਲੈਂਦਾ।
ਬਸ ਸਮੋਸੇ ਜੇ ਖਵਾਤੇ ਹੀ ਤੇ ਬਿਸਕੁਟ ਦਾ ਪੈਕਟ ਵੀਹਾਂ ਰੁਪਈਆਂ ਵਾਲਾ ਲਿਆ ਕੇ ਰੱਖਤਾ। ਜੇ ਤੇਰੀ ਸਹੇਲੀ ਆ ਤੇ ਚੱਜ ਸਵਾਦ ਦੀ ਚੀਜ਼ ਤੇ ਕੋਈ ਖਵਾਉਂਦੀ ਪਿਆਂਦੀ।
ਹੋ ਸਕਦਾ ਕਿ ਉਹਨੂੰ ਪਤਾ ਹੀ ਨਹੀਂ ਕਿ ਤੁਸੀਂ ਆਣਾ, ਮੈਂ ਅਚਾਨਕ ਤੁਸੀਂ ਚਲੇ ਗਈਆਂ ਹੋਣੀਆਂ ਵਾ।
ਲੈ, ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ?
ਹੂੰ,
ਉਹ ਸਬਜ਼ੀ ਮੰਡੀ ਕਿਤੇ ਮਿਲੀਆਂ ਹੀ, ਉੱਥੇ ਉਹਨਾਂ ਨੇ ਇੱਕ ਦੂਜੇ ਦੇ ਨੰਬਰ ਐਕਸਚੇਂਜ ਕੀਤੇ ਤੇ ਟਾਈਮ ਸੈੱਟ ਕੀਤਾ ਸੀ। ਤੈਨੂੰ ਪਤਾ ਸਿਮਰਨ ਨੇ ਉਹਦੇ ਵਾਸਤੇ ਸੂਟ ਖੜਿਆ। ਪਹਿਲਾਂ ਤੇ ਇਹਨੇ ਮੈਨੂੰ ਘਰ ਵਿਖਾਇਆ ਨਹੀਂ ਚੱਜ ਸਵਾਦ ਨਾਲ, ਉੱਥੇ ਜਾ ਕੇ ਵੇਖਿਆ ਨਹੀਂ ਸੂਟ ਤੋਬਾ ਮੇਰੇ ਪਿਓ ਦੀ, ਐਡਾ ਸੋਹਣਾ ਸੂਟ।
ਅੱਛਾ, ਅੱਛਾ।
ਤੈਨੂੰ ਪਤਾ ਸਿਮਰਨ ਦਾ ਦਿਲ ਤਾਂ ਅੱਗੇ ਬੜਾ ਖੁੱਲਾ ਹੈਗਾ ਹੈ।
ਹੂੰ।
ਉਹਦੀ ਸਹੇਲੀ ਨੇ ਕੀ ਕੀਤਾ ਆ, ਤੁਰਨ ਲੱਗਿਆ ਆ ਨਿੱਕੇ ਨਿੱਕੇ ਜਿਹੇ ਗਿਫਟ ਦਿੱਤੇ, ਇੰਜ ਲੱਗਦਾ ਸੀ ਦਸਾਂ ਦਸਾਂ ਰੁਪਈਆਂ ਵਾਲੀਆਂ ਵਿੱਚ ਕਾਪੀਆਂ ਹੋਣ। ਹੈ ਬੰਦਾ ਚੀਜ਼ ਦਿੰਦਾ ਏ ਵੇਖ ਕੇ ਕਿ ਚੱਲ ਜੇ ਮੈਨੂੰ ਇਹਨੇ ਦੋ ਢਾਈ ਹਜ਼ਾਰ ਦੀ ਚੀਜ਼ ਦਿੱਤੀ ਆ, ਮੈਂ ਵੀ ਅੱਗੋਂ ਚਾਰ ਪੰਜ ਹਜ਼ਾਰ ਵਾਲੀ ਚੀਜ਼ ਦੇਵਾਂ।
ਅੱਛਾ। ਬਿਲਕੁਲ।
ਹੈ ਤੇ ਕੀ ਦੇਤਾ? ਤੇ ਸਿਮਰਨ ਤੈਨੂੰ ਪਤਾ ਉਹਨੇ ਚੀਜ਼ਾਂ ਬਾਰੇ ਸੋਚਣਾ ਨਹੀਂ। ਹੁਣ ਮੈਂ ਤੁਹਾਨੂੰ ਕਹਿ ਨਹੀਂ ਸਕਦੀ।
ਹਾਂ,
ਬਾਕੀ ਇੱਕ ਗੱਲ ਹੀ, ਸਿਮਰਨ ਨੇ ਇਹ ਕੰਮ ਗਲਤ ਕੀਤਾ ਈ। ਆ ਸਹੇਲ ਪੁਣਾ ਜਿਹੜੀਆਂ ਗਾਂ ਸਹੇਲੀ ਤੇਰੇ ਸਕੂਲ ਟਾਈਮ ਪੜ੍ਹਦੀ ਗਾ, ਦਫਾ ਕਰ ਪਰਾਂ ਤੂੰ ਉਹਨੂੰ। ਆ ਨਵੀਂ ਉਹਦੇ ਨਾਲ ਲੱਗੀ ਰਿਸ਼ਤੇਦਾਰੀ ਜਗਾਣ। ਨਹੀਂ ਆਪਾਂ ਦੋ ਸਹੇਲੀਆਂ ਘੱਟ ਸੀ?
ਉਹਦੀ ਮਰਜ਼ੀ ਫਿਰ, ਅਸੀਂ ਹੁਣ ਕਿਹੜਾ ਵਿੱਚੋਂ ਕੁਛ ਦਿੱਤਾ ਹੈਨਾ, ਅਸੀਂ ਉਹਨੂੰ ਕਹਿ ਵੀ ਕੀ ਸਕਦੇ ਹਾਂ।
ਮੇਰੀ ਗੱਲ ਸੁਣ, ਇਹਦੀ ਸਹੇਲੀ ਉਹਨੂੰ ਤਾਂ ਚਾਹੀਦਾ ਸੀ ਨਾ ਕਿ ਮੇਰੀ ਸਹੇਲੀ ਦੀ ਵੀ ਗਾਂ ਸਹੇਲੀ ਆਈ ਆ, ਤੂੰ ਉਹਨੂੰ ਤਿੰਨ ਗਿਫਟ ਉਹਨੂੰ ਵਿਖਾ ਫੜਾਏ ਤੇ ਇੱਕ ਗਿਫਟ ਮੈਨੂੰ ਦੇ।
ਦੇਖੋ, ਉਹਦੀ ਮਰਜ਼ੀ, ਉਹਦੀ ਸਹੇਲੀ ਸੀ, ਉਹਨੇ ਉਹਨੂੰ ਦੇ ਦਿੱਤਾ।
ਲੈ ਇੱਕ ਗੱਲ ਹੋਰ ਸੁਣ, ਉਹਨੇ ਉਹਨੂੰ ਦਿੱਤੇ ਤਿੰਨ ਗਿਫਟ ਉਹਦੀ ਸਹੇਲੀ ਨੇ, ਪਤਲੇ ਪਤਲੇ ਸੜੇ ਸੜੇ ਜਿਹੇ ਦਸਾਂ ਰੁਪਈਆਂ ਦੀਆਂ ਕਾਪੀ ਹੋਵੇ, ਕਿਸੇ ਕੰਮ ਦੇ ਨਹੀਂ।
ਹੂੰ
ਬੰਦਾ ਜੇ ਗਿਫਟ ਦੇਣ ਹੀ ਲੱਗਾ ਸੀ ਤੇ ਕੋਈ ਸਿਮਰਨ ਵਾਂਗੂ ਚੱਜ ਸਵਾਦ ਦਾ ਦਿੰਦਾ। ਫਿਰ ਦੂਜੀ ਗੱਲ ਵੇਖ, ਉਹਨੂੰ ਉਹਨੇ ਤਿੰਨ ਗਿਫਟ ਦੇ ਦਿੱਤੇ।
ਹੂੰ
ਸਿਆਣੀ ਹੁੰਦੀ ਇਹਦੀ ਸਹੇਲੀ, ਦੋ ਗਿਫਟ ਦਿੰਦੀ ਉਹਨੂੰ, ਇੱਕ ਗਿਫਟ ਦਿੰਦੀ ਮੈਨੂੰ, ਕਿਉਂਕਿ ਮੈਂ ਵੀ ਤੇਰੀ ਸਹੇਲੀ ਦੀ ਸਹੇਲੀ ਸੀ ਨਾ।
ਚਲੋ ਫਿਰ ਉਹਦੀ ਸਹੇਲੀ ਸੀ, ਉਹਨੇ ਉਹਨੂੰ ਦੇ ਦਿੱਤਾ, ਨਹੀਂ ਦਿੱਤਾ ਤੈਨੂੰ ਤਾਂ ਨਾ ਸੀ, ਫਿਰ ਕੀ ਕਰ ਸਕਦੇ ਫਿਰ ਹੁਣ, ਛੱਡ ਪਰੇ।
ਮੇਰੀ ਗੱਲ ਸੁਣ, ਆਹ ਗੱਲ ਤੂੰ ਸਿਮਰਨ ਨਾਲ ਨਾ ਕਰੀ ਚੰਗਾ। ਮੈਂ ਉਹ ਗੱਡੀ ਦਾ ਹਾਰਨ ਵੱਜ ਗਿਆ, ਲੱਗਦਾ ਬੱਚੇ ਆ ਗਏ। ਠੀਕ ਆ, ਚੱਲ ਠੀਕ ਆ, ਓਕੇ।
ਠੀਕ, ਚੰਗਾ। ਸਿਮਰਨ ਦੀਦੀ, ਸਿਮਰਨ ਦੀਦੀ
ਅਰੁਣਾ ਭੈਣ, ਅਰੁਣਾ ਭੈਣ ਜੀ, ਆਜੋ ਆਜੋ, ਲੰਘ ਆਓ, ਆਜੋ।
ਆ ਗਈ, ਆ ਗਈ। ਕੀ ਕਰਦੇ ਪਏ ਹੋ?
ਆ ਵੇਖ, ਪ੍ਰੈਸ ਵਾਲੇ ਨੂੰ ਕੱਪੜੇ ਭੇਜਣੇ ਨੀ ਤੇ ਮੈਂ ਕਿਹਾ ਬੰਨ ਕੇ ਰੱਖ ਦੇਵਾਂ ਤੇ ਆ ਜਾਏਗਾ ਤੇ ਲੈ ਜਾਏਗਾ।
ਅੱਛਾ ਅੱਛਾ ਅੱਛਾ, ਬੈਠੀ ਬੈਠੀ ਬੈਠੀ।
ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਹੋਰ ਠੀਕ ਠਾਕ?
ਹਾਂਜੀ ਵਧੀਆ, ਆਪਣੀ ਸੁਣਾਓ?
ਆਏ ਹਾਏ, ਬਸ ਆਹ ਕੰਮ ਹੀ ਲੱਗੀ ਪਈ ਜੀ, ਇਹਨਾਂ 'ਚ ਦਿਹਾੜੀ ਲੈ ਜਾਂਦੀ ਜੀ।
ਘਰਾਂ ਦੇ ਤਾਂ ਕੰਮ ਨਹੀਂ ਮੁੱਕਦੇ। ਆਹ ਇਹ ਤੇ ਹੈ, ਨਿੱਕੀਆਂ ਨਿੱਕੀਆਂ ਹੁਣ ਦਿਹਾੜੀਆਂ ਹੋ ਗਈਆਂ।
ਆਹ ਨਾਲ ਸੱਚ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪੁੱਛਣਾ ਹੀ ਸੀਗਾ। ਤੇ ਮੈਂ ਸਵੇਰੇ ਗਈ ਸਾਂ ਆਪਣੀ ਸਹੇਲੀ ਦੇ ਘਰ ਤੇ ਤੁਸੀਂ ਬੈਲ ਮਾਰਦੇ ਪਏ ਸੀ ਤੇ ਮੈਂ ਕੈਮਰੇ 'ਚ ਵੇਖ ਲਿਆ। ਮੈਂ ਕਿਹਾ ਪਤਾ ਨਹੀਂ ਹਾਏ ਅਰੁਣਾ ਨੂੰ ਕੋਈ ਗਾ- ਕੰਮ ਨਾ ਹੋਵੇ ਤੇ ਮੈਂ ਇੱਧਰ ਆਈ ਹਾਂ ਤੇ ਮੈਂ ਤੁਹਾਨੂੰ ਪੁੱਛਣਾ ਹੀ ਸੀਗਾ। ਚੰਗਾ ਤੁਸੀਂ ਆਪ ਹੀ ਆ ਗਏ ਜੀ।
ਹਾਂ, ਮੈਂ ਆਈ ਸੀਗੀ, ਗਲੀ 'ਚ ਭਾਈ ਸਾਗ ਵਾਲਾ ਆਇਆ ਸੀਗਾ। ਤੁਸ ਤੁਸੀਂ ਮੈਨੂੰ ਉਸ ਦਿਨ ਕਿਹਾ ਸੀ ਨਾ ਵੀ ਸਾਗ ਲੈਣਾ ਮੈਂ, ਤੇ ਮੈਂ ਕਿਹਾ ਚੱਲ ਮੈਂ ਵੇਖਦੀ ਹਾਂ, ਮੈਂ ਭੈਣ ਜੀ ਨੂੰ ਕਹਿੰਦੀ ਚੱਲ ਮੈਂ ਵੀ ਲੈ ਲੈਣੀ ਸਾਗ, ਤੇ ਜੇ ਤੁਸੀਂ ਵੀ ਲੈ ਲਓ ਤੁਸੀਂ ਵੀ ਲੈ ਲਓ।
ਅੱਛਾ, ਹਾਏ ਲੈਣਾ ਸੀ। ਆਹੋ, ਤੇ ਤੁਸੀਂ ਲੈ ਕੇ ਰੱਖ ਲੈਣਾ ਸੀ ਸਾਡਾ।
ਤੇ ਮੈਨੂੰ ਮੈਂ ਕਿਹਾ ਚੱਲ ਮੈਂ ਪੁੱਛ ਲੈਂਦੀ ਹਾਂ ਨਾ ਉਹਨਾਂ ਨੂੰ, ਤੇ ਫਿਰ ਮੈਂ ਜਸਵੀਰ ਵੱਲ ਗਈ, ਉਹ ਵੀ ਘਰ ਨਹੀਂ।
ਉਹਨੂੰ ਮੈਂ ਨਾਲ ਲੈ ਗਈ ਸਾਂ।
ਅੱਛਾ
ਉਹਨੂੰ ਮੈਂ ਕਿਹਾ ਮੈਂ ਕਿਹਾ ਚੱਲ ਆ ਜਾ ਤੂੰ ਘਰ, ਤੇ ਉਹ ਗਏ ਹੋਏ ਸਨ ਉਹਦੇ ਬੱਚੇ, ਤੇ ਉਹ ਕਹਿੰਦੇ ਸੀ ਉਹਨਾਂ ਨੇ ਛੇ ਵਜੇ ਤੱਕ ਵਾਪਸ ਨਹੀਂ ਆਉਣਾ। ਤੇ ਮੈਂ ਕਿਹਾ ਤੂੰ ਘਰ ਇਕੱਲੀ ਕੀ ਕਰੇਂਗੀ, ਚਾਬੀ ਲੈ ਗਏ ਉਹ ਨਾਲ ਘਰ ਦੀ।
ਅੱਛਾ,
ਤੇ ਮੈਂ ਕਿਹਾ ਤੂੰ ਆ ਜਾ, ਏਦਾਂ ਕਰ ਨਾਲ ਹੀ ਚੱਲ ਮੇਰੇ, ਗੱਲਾਂ ਮਾਰਦੇ ਜਾਵਾਂਗੇ ਤੇ ਗੱਲਾਂ ਮਾਰਦੇ ਆ ਜਾਂਗੀਆਂ।
ਐਸੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਸੇ ਬਾਰੇ
ਤੇ ਹੋਰ
ਕੀ ਕਹਿਣਾ ਜੀ?
ਵੀ ਉਹਨੂੰ ਜਦੋਂ ਤੁਸੀਂ ਨਾਲ ਲੈ ਕੇ ਗਏ ਆ ਤੇ ਗਾਂਹ ਤੋਂ ਨਾ ਲੈ ਕੇ ਜਾਇਓ। ਮੈਂ ਤੁਹਾਨੂੰ ਦੱਸਦਾ,
ਕਿਉਂ, ਕੀ ਹੋਇਆ?
ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਤੁਹਾਨੂੰ ਦਿੱਤਾ ਦੱਸ, ਮੇਰਾ ਤੁਹਾਡਾ ਸੀ ਪਿਆਰ, ਠੀਕ ਹੈ? ਉਹਨੇ ਤਾਂ ਮੇਰੇ ਨਾਲ ਲਈਆਂ ਗੱਲਾਂ ਤੁਹਾਡੀ ਚੁਗਲੀਆਂ ਕਰ ਦਿੱਤੀਆਂ, ਮੇਰੇ ਕੋਲ ਬਰਦਾਸ਼ਤ ਨਹੀਂ ਹੋਇਆ। ਮੈਂ ਤੁਹਾਨੂੰ ਦੱਸਤਾ, ਅੱਗੋਂ ਤੁਹਾਡੀ ਮਰਜ਼ੀ ਹੈ, ਅੱਗੇ ਤੋਂ ਨਾਲ ਲਿਜਾਣਾ ਕਿਤੇ ਕਿ ਜਾਂ ਨਹੀਂ ਲਿਜਾਣਾ। ਬਸ ਸਮਝਾਉਣਾ ਹੀ ਮੈਂ ਤੁਹਾਨੂੰ ਸਮਝਾਤਾ। ਚੱਲ ਚੰਗਾ ਫਿਰ, ਚੰਗਾ।
ਇਹ ਜਸਬੀਰ ਨੇ ਕੀ ਕੀਤਾ? ਇੱਦਾਂ ਨਹੀਂ ਸੀ ਕਰਨਾ ਚਾਹੀਦਾ ਇਹਨੂੰ। ਇਹਨੂੰ ਫੋਨ ਕਰਕੇ ਇੱਥੇ ਹੀ ਬੁਲਾਉਂਦੀ ਹਾਂ, ਘਰ ਜਾਵਾਂਗੀ ਨਾ ਇਹਦੀ ਨੂੰਹ ਹੋਏਗੀ, ਚੰਗਾ ਨਹੀਂ ਲੱਗਦਾ, ਇੱਥੇ ਹੀ ਬੁਲਾ ਲੈਂਦੀ। ਹੈਲੋ,
ਹੈਲੋ, ਹਾਂ ਸਿਮਰਨ।
ਹਾਂ ਜਸਬੀਰ, ਕੀ ਕਰਦੀ ਵੀ ਹੈ?
ਕੁਝ ਨਹੀਂ, ਆ ਨੂੰਹ ਨੂੰ ਮੈਂ ਕਿਹਾ ਦੋ ਫੁਲਕੇ ਲਾ ਕੇ ਦੇ, ਭੁੱਖ ਬੜੀ ਲੱਗੀ ਸੀ।
ਚੱਲ ਅੱਛਾ, ਮੇਰੀ ਗੱਲ ਸੁਣ, ਤੂੰ ਫੁਲਕਾ ਖਾਣ ਨੂੰ ਰਹਿਣ ਦੇ, ਤੂੰ ਇੱਧਰ ਹੀ ਆ ਜਾ, ਮੈਂ ਇੱਧਰ ਬਣਾਉਂਦੀ ਪਈ ਹਾਂ ਤੇ ਅੱਜ ਦੋਨੋਂ ਖਾ ਲਾਂਗੀਆਂ। ਇੱਧਰ ਆ ਜਰਾ, ਨਾਲ ਮੈਨੂੰ ਕੰਮ ਹੈ ਥੋੜ੍ਹਾ ਜਿਹਾ, ਜਰਾ ਇੱਧਰ ਆ ਖਾ।
ਲੈ ਮੈਂ ਆ ਗਈ। ਕਿਰਨ ਰਹਿਣ ਦੇ ਮੇਰੀ ਰੋਟੀ, ਮੈਂ ਉਧਰ ਜਾ ਕੇ ਖਾਣੀ। ਮੈਨੂੰ ਬੁਲਾ ਕੇ ਆਪ ਕਿੱਧਰ ਚਲ ਗਈ? ਲੈ ਭੈਣੇ, ਤੂੰ ਇੱਥੇ ਬੈਠੀ ਹੋਈ ਆ,
ਆ ਜਾ ਆ ਜਾ ਆ ਜਾ।
ਕੀ ਗੱਲ, ਰੋਟੀ ਪਾਣੀ ਕਰ ਲਿਆ ਕਿ ਸਹੇਲੀ ਵੱਲੋਂ ਖਾਣਾ ਈ?
ਹੋਰ ਨਾ ਨਾ, ਨਹੀਂ ਨਹੀਂ, ਤੇ ਮੇਰੀ ਗੱਲ ਸੁਣ, ਮੈਂ ਕਿਹਾ ਚੱਲ ਇੱਧਰ ਰੋਟੀ ਖਾ ਲੇਂਗੀ ਤੂੰ, ਹੋਰ ਕੀ।
ਆਏ ਹਾਏ, ਵੱਜੀ ਤੇ ਨਹੀਂ ਕਿਤੇ? ਅੱਛਾ ਅੱਛਾ ਅੱਛਾ, ਹਾਂ
ਮੈਂ ਵਧੀਆ ਸਬਜ਼ੀ ਬਣਾਈ ਮਟਰ ਪਨੀਰ, ਤੇ ਮੈਂ ਕਿਹਾ ਚੱਲ ਫੁਲਕਾ ਇੱਧਰ ਹੀ ਖਾ ਲਾਂਗੇ ਦੋਵੇਂ ਜਣੇ।
ਚੰਗਾ, ਕੋਈ ਗੱਲ ਨਹੀਂ, ਖਾ ਲਾਂਗੇ ਖਾ ਲਾਂਗੇ ਨਾ ਥੋੜਾ ਤੈਨੂੰ ਤੂੰ ਕਵੇ ਖਾਣ ਬਾਰੇ ਤੇ ਮੈਂ ਖਾਵਾਂ ਨਾ, ਇਹ ਤਾਂ ਵਰਕਾ ਹੀ ਪਾੜ ਦੇ।
ਹਾਂ ਬਿਲਕੁਲ ਸਹੀ ਸਹੀ ਗੱਲ ਹੈ। ਹੋਰ ਕੀ ਕਰਦੀ ਆਈ?
ਕੁਝ ਨਹੀਂ, ਤੈਨੂੰ ਦੱਸਣ ਤੇ ਡਈ ਸੀ ਮੈਂ ਕਿ ਕਿਰਨ ਰੋਟੀ ਬਣਾਉਣ ਡਈ ਸੀ, ਮੈਂ ਰੋਟੀ ਖਾਣ ਲੱਗੀ ਸੀ।
ਆਹੋ, ਉਹ ਮੈਂ ਤੈਨੂੰ ਤਾਂ ਫੋਨ ਕੀਤਾ, ਚੱਲ ਨਾਲ ਤੇ ਰੋਟੀ ਖਾ ਲਾਂਗੀ ਆ, ਨਾਲ ਮੈਂ ਕਿਹਾ ਉਹ ਗੱਲਾਂ ਕਰ ਲੈਣੇ ਦੁੱਖ ਸੁੱਖ।
ਦੁੱਖ ਸੁੱਖ?
ਆਹੋ, ਮੈਂ ਕਹਿਣਾ ਸੀ ਤੈਨੂੰ, ਦੇਖ ਮੰਜੂ ਘਰ ਗਏ ਆ ਅਸੀਂ ਅੱਜ,
ਮੰਜੂ?
ਮੇਰੀ ਸਹੇਲੀ,
ਅੱਛਾ ਅੱਛਾ, ਨਵੀਂ ਸਹੇਲੀ।
ਹੂੰ, ਉਹਦੇ ਘਰ ਜੂ ਗਏ ਆ, ਤੇ ਤੈਨੂੰ ਰੋਟੀ ਤੂੰ ਖਾਣੀ ਸੀ, ਤੂੰ ਮੈਨੂੰ ਕਹਿ ਦਿੰਦੀ।
ਹਾਂ,
ਵੀ ਮੈਨੂੰ ਭੁੱਖ ਲੱਗੀ ਹੈ। ਮੈਂ ਇਸੇ ਕਰਕੇ ਹੁਣ ਆਉਂਦੇ ਪਹਿਲੇ ਮੈਂ ਰੋਟੀ ਪਕਾਈ ਹੈ। ਮੈਂ ਕਿਹਾ ਉਹਨੂੰ ਭੁੱਖ ਲੱਗੀ ਹੋਣੀ ਤੇ ਮੈਂ ਰੋਟੀ ਇੱਥੋਂ ਹੀ ਉਹਨੂੰ ਖਵਾ ਦਿਆਂ। ਤੇ ਤੈਨੂੰ ਉੱਥੇ ਇੰਨੀ ਭੁੱਖ ਲੱਗੀ ਸੀ ਤੇ ਤੂੰ ਕਹਿ ਦਿੰਦੀ, ਕਿਉਂਕਿ ਮੈਂ ਤੈਨੂੰ ਪਹਿਲੇ ਫੋਨ ਤੇ ਕਹਿ ਚੁੱਕੀ ਸੀ ਕਿ ਮੈਂ ਖਾਣਾ ਕੁਛ ਨਹੀਂ, ਕਿਉਂਕਿ ਮੈਂ ਨਾਸ਼ਤਾ ਕਰਦੀ ਹਾਂ ਲੇਟ, ਤੇ ਉਸ ਦਰਮਿਆਨ ਮੈਂ ਕੁਛ ਨਹੀਂ ਉਹ ਖਾਣਾ ਹੁੰਦਾ। ਐਵੇਂ ਤੂੰ ਸਮਾਨ ਲਿਆਏਂਗੀ ਤੇ ਮੈਂ ਖਾਣਾ ਨਹੀਂ ਉਹ, ਤੇ ਫਿਰ ਤੈਨੂੰ ਮਹਿਸੂਸ ਹੋਏਗੀ ਗੱਲ। ਤੇ ਮੇਰੀ ਗੱਲ ਸੁਣ, ਤੂੰ ਉਹਨੂੰ ਪਹਿਲੇ ਜਾਣਦੀ ਸੀ?
ਨਹੀਂ ਨਹੀਂ, ਮੈਂ ਤਾਂ ਨਹੀਂ ਸੀ ਜਾਣਦੀ ਪਹਿਲਾਂ ਉਹਨੂੰ।
ਫਿਰ ਤੈਨੂੰ ਕਿਵੇਂ ਪਤਾ ਉਹਦਾ ਸੁਭਾਅ ਕਿਵੇਂ ਦਾ ਹੈਗਾ, ਕਿਵੇਂ ਦਾ ਨਹੀਂ, ਉਹਨਾਂ ਦੇ ਘਰ ਕਿਵੇਂ ਦਾ ਖਾਣਾ ਹੈ, ਕੀ ਮਾਹੌਲ ਹੈ ਉਹਨਾਂ ਦੇ ਘਰ ਦਾ?
ਇਹ
ਅਸੀਂ ਇੱਕਦਮ ਹੀ ਤੂੰ ਕਿੱਦਾਂ ਫੈਸਲਾ ਲੈ ਲਿਆ? ਇਹ ਤੂੰ ਗੱਲ ਸੋਚ ਲਈ, ਤੇਰੇ ਦਿਮਾਗ 'ਚ ਆ ਗਈ ਕਿ ਉਹਨੇ ਸਾਨੂੰ ਕੁਝ ਖਵਾਇਆ ਨਹੀਂ ਨਾ, ਇੰਜ ਕਰਦੀ ਚੰਗਾ ਕਰਦੀ ਤੇ ਕੁੱਕਰ 'ਚ ਫਟਾਫਟ ਚੌਲ ਪਾਉਂਦੀ ਤੇ ਇੱਕ ਸੀਟੀ ਮਰਾ ਲੈਂਦੀ।
ਇਹ ਤੈਨੂੰ ਗੱਲ ਕਿੰਨੇ ਕਹੀ ਭੈਣੇ? ਮੈਂ ਤਾਂ ਗੱਲ ਕਹੀ ਨਹੀਂ ਹੈਗੀ ਇਹ ਗੱਲ।
ਮੇਰੀ ਗੱਲ ਸੁਣ, ਮੈਨੂੰ ਨਹੀਂ ਪਤਾ ਕਿੰਨੇ ਕਹੀ ਕਿੰਨੇ ਨਹੀਂ ਕਹੀ। ਮੈਂ ਕਹਿ ਰਹੀ ਹਾਂ, ਮੈਂ ਕਹਿ ਰਹੀ ਹਾਂ, ਤੈਨੂੰ ਭੁੱਖ ਲੱਗੀ ਸੀ? ਅਸੀਂ ਇੰਨੀਆਂ ਉਹਦੇ ਬਾਰੇ ਗੱਲਾਂ ਕਿਉਂ ਕਰੀਏ ਜਦ ਕਿ ਤੂੰ ਉਹਨੂੰ ਪਹਿਲੇ ਜਾਣਦੀ ਨਹੀਂ, ਪਹਿਚਾਣਦੀ ਨਹੀਂ, ਤੈਨੂੰ ਉਹਦੀਆਂ ਆਦਤਾਂ ਦਾ ਨਹੀਂ ਪਤਾ, ਤੈਨੂੰ ਉਹਦੇ ਸੁਭਾਅ ਦਾ ਨਹੀਂ ਪਤਾ ਹੈਗਾ। ਨਾਲ ਜਸਵੀਰ, ਇੱਕ ਗੱਲ ਕਵਾਂ, ਹੁਣ ਤੂੰ ਮੇਰੀ ਸਹੇਲੀ ਹੈ, ਉਹ ਵੀ ਮੇਰੀ ਸਹੇਲੀ ਹੈ। ਜਦੋਂ ਅਸੀਂ ਮਿਲਦੇ ਆ ਨਾ ਇੱਕ ਦੂਜੇ ਨੂੰ, ਅਸੀਂ ਇਹ ਸੋਚ ਕੇ ਨਹੀਂ ਮਿਲਦੇ ਕਿ ਅਸੀਂ ਉਹਦੇ ਘਰ ਚੱਲੇ ਹਾਂ, ਖਾ ਪੀ ਕੇ ਆਈਏ, ਸਮੋਸੇ ਪਕੌੜੇ ਖਾ ਕੇ ਆਈਏ। ਕਹਿੰਦੇ ਜਗ੍ਹਾ ਦਿਲਾਂ ਵਿੱਚ ਹੋਣੀ ਚਾਹੀਦੀ ਹੈ। ਇੰਨੇ ਟਾਈਮ ਬਾਅਦ ਅਸੀਂ ਮਿਲਿਆ, ਮੈਂ ਤਾਂ ਕਹਿੰਦੀ ਮੈਨੂੰ ਚਾਹ ਵੀ ਨਹੀਂ ਸੀ ਪੀਣੀ ਚਾਹੀਦੀ। ਮੈਂ ਉਸ ਟਾਈਮ ਵੀ ਉਹਦੇ ਕੋਲ ਬੈਠਦੀ, ਉਹਦੇ ਨਾਲ ਗੱਲ ਕਰਦੀ, ਉਹਦੀ ਗੱਲ ਸੁਣਦੀ, ਆਪਣੀ ਸੁਣਾਉਂਦੀ, ਕਿਉਂਕਿ ਜਿਹੜੇ ਸਾਡੇ ਉਹ ਪਲ ਨੇ ਨਾ, ਉਹ ਸਾਨੂੰ ਪਰਤ ਕੇ ਨਹੀਂ ਮਿਲਣੇ। ਖਾਣ ਪੀਣ ਦਾ ਕੀ ਹੈ, ਇਸ ਢਿੱਡ ਨੇ ਕਦੀ ਨਹੀਂ ਭਰਨਾ। ਇਹਦੇ ਅੰਦਰ ਜੋ ਮਰਜ਼ੀ ਸੁੱਟੀ ਜਾਓ, ਇਹਨੇ ਹੋਰ ਭੁੱਖ, ਹੋਰ ਭੁੱਖ, ਹੋਰ ਭੁੱਖ ਕਰੀ ਜਾਣੀ ਹੈ। ਜਿਹੜੀ ਮੂੰਹ ਦੀ ਜ਼ਬਾਨ ਹੈ ਨਾ ਤੇ ਦਿਲਾਂ ਦਾ ਪਿਆਰ ਹੈ ਨਾ ਜਸਬੀਰ, ਇਹ ਕਦੀ ਨਹੀਂ ਮਿਲਣਾ ਹੈਗਾ। ਤੇ ਕਦੀ ਵੀ ਕਿਸੇ ਘਰ ਜਾਓ ਨਾ, ਉਹਦੀਆਂ 'ਚ ਕਮੀਆਂ ਨਾ ਕੱਢ ਕੇ ਆਓ, ਕਮੀਆਂ ਨਾ ਕੱਢ ਕੇ। ਉਹਨੇ ਸਾਨੂੰ ਟਾਈਮ ਦਿੱਤਾ ਹੈ ਨਾ, ਸਮਝੋ ਕਿ ਬਹੁਤ ਵਧੀਆ ਕਿ ਉਹਨੇ ਸਾਨੂੰ ਟਾਈਮ ਦਿੱਤਾ, ਉਹ ਸਾਡੇ ਕੋਲ ਬੈਠਿਆ, ਇਹ ਸਭ ਤੋਂ ਜ਼ਿਆਦਾ ਕੀਮਤੀ ਹੈ। ਬਾਕੀ ਰਹੀ ਗੱਲ ਗਿਫਟ ਦੀ, ਉਹਨੂੰ ਕੀ ਪਤਾ ਸੀ ਕਿ ਤੂੰ ਨਾਲ ਆਣਾ? ਨਹੀਂ ਸੀ ਨਾ ਪਤਾ। ਇਸ ਕਰਕੇ ਨਾਲੇ ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਵੀ ਜੇ ਮੇਰੇ ਨਾਲ ਕੋਈ ਗਿਆ ਜਾਂ ਮੇਰੇ ਘਰ ਤੂੰ ਆਈ ਹੈ ਕੋਈ, ਜੇ ਮੈਂ ਇੱਕ ਨੂੰ ਚੀਜ਼ ਦੇ ਰਹੀ ਹਾਂ ਤੇ ਦੂਜੇ ਨੂੰ ਦੇਣਾ ਕੋਈ ਜ਼ਰੂਰੀ ਹੈ? ਇਹ ਨਹੀਂ ਗੱਲ ਹੁੰਦੀ ਹੈਗੀ ਜਸਵੀਰ, ਇਹ ਗਲਤ ਗੱਲ ਹੈ, ਇਸ ਤਰ੍ਹਾਂ ਨਹੀਂ ਗੱਲ ਕਰਨੀ ਚਾਹੀਦੀ। ਨਾਲ ਗਿਫਟਾਂ ਦੇ ਨਾਲ ਕਦੀ ਵੀ ਪਿਆਰ ਨਹੀਂ ਤੋਲੀਦਾ ਹੁੰਦਾ। ਇਹ ਗਿਫਟਾਂ ਦਾ ਕੀ ਹੈ?
ਇਹ ਕੋਈ ਮਾਇਨੇ ਨਹੀਂ ਰੱਖਦੀ। ਤੂੰ ਉੱਥੇ ਕੀ ਕਿਹਾ ਸੀਗਾ ਕਿ ਮੈਂ ਹੁਣ ਅੱਜ ਤੋਂ ਤੀਜੀ ਵਿੱਚ ਮੈਂ ਰਲ ਗਈ ਹਾਂ, ਤੇ ਜੇ ਤੂੰ ਰਲ ਗਈ ਨਾ ਤੇ ਫਿਰ ਇਹ ਗੱਲਾਂ ਕਰਨੀਆਂ ਤੈਨੂੰ ਸੋਭਦੀਆਂ ਹੀ ਨਹੀਂ ਬਿਲਕੁਲ ਵੀ। ਤੂੰ ਕਿਉਂ ਗੱਲਾਂ ਕਰੇ? ਇੱਥੇ ਤੈਨੂੰ ਦਿਲ ਜਗ੍ਹਾ ਨਹੀਂ ਬਣਾ ਰਹੀ, ਬਲਕਿ ਹੁਣ ਮੈਂ ਜਾਊਂਗੀ ਨਾ ਤੇ ਮੈਂ ਜਿੱਥੋਂ ਕੋਸ਼ਿਸ਼ ਕਰੂੰਗੀ ਮੈਂ ਜਸਬੀਰ ਨੂੰ ਨਾਲ ਨਾ ਲੈ ਕੇ ਜਾਵਾਂ, ਕਿਉਂਕਿ ਇਹਨੇ ਤਾਂ ਕਮੀਆਂ ਕੱਢਣੀਆਂ ਨੇ ਉਹਦੇ ਘਰ ਜਾ ਕੇ। ਮੈਂ ਆਪਣੀ ਸਹੇਲੀ ਨੂੰ ਦੀਆਂ ਲੁਕਾਣੀਆਂ ਨੇ, ਨਾ ਕਿ ਮੈਂ ਸਰੇਆਮ ਉਹਦੀਆਂ ਖਿਲਾਰਨੀਆਂ ਨੇ ਨਾ। ਇਸ ਕਰਕੇ ਇੱਕ ਚੰਗੀ ਸਹੇਲੀ ਬਣ। ਸਹੇਲੀਆਂ ਦੇ ਪਰਦੇ ਕੱਜੀ ਦੇ ਨੇ, ਨੰਗੇ ਨਹੀਂ ਕਰੀਦੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸਹੀ ਗੱਲ ਆ ਕਿ ਕਈ ਵਾਰੀ ਇਸ ਤਰ੍ਹਾਂ ਹੀ ਹੁੰਦਾ ਸਾਡੀ ਰੀਅਲ ਲਾਈਫ ਦੇ ਵਿੱਚ ਵੀ ਕਿ ਜਦੋਂ ਆਪਾਂ ਤਿਆਰੀ ਕਰਦੇ ਹੁੰਨੇ ਆ ਕਿਤੇ ਜਾਣ ਦੀ, ਕੋਈ ਸਾਡੇ ਘਰ ਗੈਸਟ ਆ ਜਾਂਦੇ ਆ ਜਾਂ ਕੋਈ ਆਸ ਪੜੋਸ ਵਾਲਾ, ਕਿਸੇ ਤਰ੍ਹਾਂ ਦੇ ਕੁਝ ਵੀ ਹੋ ਸਕਦਾ, ਆਪਾਂ ਨੂੰ ਨਾਲ ਲੈ ਜਾਂਦੇ ਆ। ਉਹਨਾਂ ਨੇ ਜੋ ਤੁਹਾਨੂੰ ਅਟੈਂਡ ਕਰਨਾ ਹੈ, ਉਹ ਤਾਂ ਅਟੈਂਡ ਪ੍ਰੋਪਰ ਬਾਕੀਆਂ ਨੂੰ ਵੀ ਉਹਨਾਂ ਨੇ ਕੀਤਾ ਹੀ ਹੈ, ਕਿਉਂਕਿ ਜੋ ਖਾਣ ਪੀਣ ਵਾਲਾ ਪਿਆ ਤੁਹਾਡੇ ਵਾਸਤੇ ਕੋਈ ਸਪੈਸ਼ਲੀ ਉਹਨਾਂ ਵੱਖਰਾ ਨਹੀਂ ਲੈ ਕੇ ਆਉਣਾ, ਉਹ ਹੀ ਦੇਤਾ। ਰਹਿ ਗਈ ਗੱਲ ਗਿਫਟਾਂ ਦੀ, ਤੇ ਆਪਾਂ ਤੇ ਨਹੀਂ ਨਾ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀ, ਜਿਹੜਾ ਜਾਣਦਾ ਸੀ ਉਹਨਾਂ ਨੇ ਤੇ ਉਹਨਾਂ ਨੂੰ ਦੇਣਾ ਹੀ ਦੇਣਾ। ਤੇ ਜੇ ਤੁਹਾਨੂੰ ਨਹੀਂ ਦਿੱਤਾ ਜਾਂ ਤੁਹਾਨੂੰ ਨਾਲ ਲੈ ਗਏ ਨੇ ਉਹ, ਤੇ ਤੁਸੀਂ ਆ ਕੇ ਉਹਨਾਂ ਦੇ ਘਰ ਦੀ ਇਨਸਲਟ ਆ ਕੇ ਬਾਹਰ ਕਰੋ, ਲੋਕਾਂ ਵਿੱਚ ਜਾ ਕੇ ਰੌਲਾ ਪਾਓ, ਲੈ ਬਈ ਇਹ ਗਈ ਆ, ਸਾਨੂੰ ਉੱਥੇ ਆਹ ਨਹੀਂ ਖਵਾਇਆ, ਸਾਨੂੰ ਰੋਟੀ ਨਹੀਂ ਖਵਾਈ, ਸਾਨੂੰ ਪਾਣੀ ਨਹੀਂ ਪਿਆਇਆ। ਇਸ ਤਰ੍ਹਾਂ ਗਾਂਹ ਤੋਂ ਕੀ ਹੈ, ਉਹਨਾਂ ਨੇ ਤੁਹਾਨੂੰ ਕਿਤੇ ਖੜਨਾ ਹੀ ਨਹੀਂ।
ਸਹੀ ਗੱਲ ਹੈ, ਔਰ ਹੁੰਦਾ ਵੀ ਜੇ ਇਸ ਤਰ੍ਹਾਂ। ਹੁਣ ਮਿਸਾਲ ਕਰੋ ਕਿ ਮੈਂ ਹੀ ਕਿਸੇ ਨਾਲ ਚਲੀ ਗਈ ਹਾਂ, ਤੁਹਾਨੂੰ ਕਿਸੇ ਨੇ ਕੋਈ ਚੀਜ਼ ਦੇ ਦਿੱਤੀ, ਮੈਨੂੰ ਨਹੀਂ ਨਾ ਦਿੱਤੀ, ਮੈਨੂੰ ਗੁੱਸਾ ਨਾ ਉਹਦੇ ਜ਼ਿਆਦਾ ਨਾ ਆਪਣੀ ਸਹੇਲੀ ਤੇ ਹੋਏਗਾ। ਮੈਂ ਤੇ ਉਹਨੂੰ ਪੂਰੀ ਗਲੀ 'ਚ ਫੈਲਾ ਦਾਂਗੀ ਉਹਦੀ ਗੱਲ, ਇੰਝ ਹੋ ਗਿਆ ਜੀ, ਉਂਝ ਹੋ ਗਿਆ। ਜੇ ਉਹਨੇ ਖਾਤਰ ਵੀ ਕੀਤੀ ਨਾ ਸੀ, ਉਹ ਨਹੀਂ ਦੇਖਣੀ ਨਾ।
ਨਾ, ਉਹ ਨਹੀਂ ਦੇਖਣੀ ਤੇ ਸਗੋਂ ਕਮੀਆਂ ਕੱਢਣੀਆਂ।
ਹਾਂ, ਸਾਡੀ ਸੂਈ ਉੱਥੇ ਜਾ ਕੇ ਅਟਕ ਜਾਣੀ ਹੈ। ਹੁਣ ਮੈਂ ਕਹਿੰਦੀ ਹਾਂ ਸਾਡਾ ਬਸ ਚੱਲੇਗਾ ਨਾ, ਅਸੀਂ ਇੱਕ ਇੱਕ ਦਾ ਬੂਹਾ ਖੜਕਾ ਖੜਕਾ ਕੇ ਦੱਸਾਂਗੇ ਕਹਾਣੀ, ਸਾਡੇ ਨਾਲ ਕੀ ਵਾਪਰਿਆ।
ਹਾਂ, ਉਹ ਹੈ ਨਾ ਦੱਸਣਾ ਨਾ ਕਿ ਉਹਦੇ ਨਾਲ ਆਹ ਹੋਇਆ ਈ ਤੇ ਉਹਦੇ ਨਾਲ ਆਹ ਹੋਇਆ।
ਬਿਲਕੁਲ। ਉਹ ਅੱਗੋਂ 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 ਉਹ ਜਿਹੜਾ ਵਿਚਾਰੇ ਦੇ ਘਰ ਗਏ ਆ। ਅੱਜ ਕੱਲ੍ਹ ਨਾ ਹਰ ਕੋਈ ਆਪਣੇ ਘਰ 'ਚ ਇੰਨਾ ਕੁ ਜਸਵੀਰ ਬਿਜ਼ੀ ਹੋਇਆ ਪਿਆ ਨਾ ਕਿ ਟਾਈਮ ਹੀ ਨਹੀਂ ਹੁੰਦਾ। ਅਗਲਾ ਸਾਨੂੰ ਟਾਈਮ ਕੱਢ ਕੇ ਮਿਲਦਾ ਤੇ ਹੈਗਾ ਨਾ, ਥੋੜ੍ਹੀ ਦੇਰ ਸਾਡੇ ਕੋਲ ਬੈਠਦਾ, ਸਾਡੇ ਨਾਲ ਗੱਲਬਾਤ ਕਰਦਾ, ਸਮਝ ਲਓ ਕਿ ਇਹ ਸਾਡੇ ਵਾਸਤੇ ਸਭ ਤੋਂ ਵਧੀਆ ਗੱਲ ਜੀ।
ਚਲੋ ਜੇ ਤੁਹਾਨੂੰ ਕੋਈ ਨਾਲ ਲੈ ਹੀ ਗਿਆ ਤੇ ਭੁੱਲ ਭੁਲੇਖੇ ਗਲਤੀ ਕਰ ਹੀ ਬੈਠਾ ਕੋਈ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਪਹਿਲੀ ਗਲਤੀ ਤੇ ਆਖਰੀ ਗਲਤੀ ਹੋਵੇ ਭੰਡਣ ਦੀ, ਕਿਉਂਕਿ ਇਸ ਤਰ੍ਹਾਂ ਇੱਕ ਤਾਂ ਤੁਹਾਡਾ ਗੁਆਂਢ ਮੱਥਾ ਖਰਾਬ ਹੋਏਗਾ, ਦੂਸਰਾ ਸਹੇਲੀਆਂ ਤੋਂ ਵੀ ਜਾਓਗੇ ਤੁਸੀਂ ਔਰ ਤੁਹਾਡੀ ਰੈਪੂਟੇਸ਼ਨ ਦਾ ਫਿਰ ਪਤਾ ਲੱਗ ਜਾਂਦਾ ਵੀ ਤੁਸੀਂ ਕਿਸ ਮੈਂਟੈਲਿਟੀ ਦੇ ਬੰਦੇ ਜੇ ਜਾਂ ਜਨਾਨੀ ਜੇ।
ਉਹ ਗਲਤੀ ਕਰ ਹੀ ਬੈਠ। ਬਿਲਕੁਲ ਜੀ।
ਹਮੇਸ਼ਾ ਜਦੋਂ ਕਿਸੇ ਵੱਲ ਜਾਂਦੇ ਜੇ, ਜੇ ਉਹਨਾਂ ਨੇ ਇੱਕ ਚੀਜ਼ ਰੱਖੀ ਨਾ, ਤੇ ਬਾਹਰ ਆ ਕੇ ਨਾਲ ਦੇ ਬੰਦੇ ਦੀ ਤੁਸੀਂ ਰਿਸਪੈਕਟ ਸਗੋਂ ਵਧਾਉਣੀ ਆ। ਆ ਕੇ ਤੁਸੀਂ ਕਹਿਣਾ ਵੀ ਬਹੁਤ ਵਧੀਆ, ਸਾਨੂੰ ਤੇ ਇੱਕ ਚੰਗਾ ਦੋਸਤ ਮਿਲ ਗਿਆ, ਨਾ ਕਿ ਆ ਕੇ ਬਾਹਰ ਭੰਡਣਾ ਹੈਗਾ। ਇਹ ਨਹੀਂ ਕਿ ਸਮੋਸੇ ਖਵਾਤੇ ਤੇ ਰੋਟੀ ਕਿਉਂ ਨਹੀਂ ਖਵਾਈ, ਰੋਟੀ ਖਵਾਤੀ ਤੇ ਇਹ ਨਹੀਂ ਖਵਾਤੀ। ਚਲੋ ਜੇ ਸਾਡੀ ਤੁਹਾਨੂੰ ਇਹ ਆ ਜਿਹੜਾ ਟੌਪਿਕ ਲਿਆ ਕਿ ਕੀ ਸੀ ਕਮੀਆਂ, ਕਮੀਆਂ ਜਿਹੜੀਆਂ ਕੱਢੀਆਂ, ਸਹੇਲੀ ਦੀਆਂ ਕਮੀਆਂ। ਜੇ ਤੁਹਾਨੂੰ ਚੰਗਾ ਲੱਗਾ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much ਜੀ।
ਸਤਿ ਸ਼੍ਰੀ ਅਕਾਲ ਜੀ।